ਸ਼੍ਰੋਮਣੀ ਅਕਾਲੀ ਦਲ ਦੇ ਅਧਿਆਇ ਦੇ ਵਿੱਚ ਦੋ ਦਸੰਬਰ ਵੀਹ ਸੌ ਚੌਵੀ ਤੋਂ ਅੱਜ, ਕਹਿਣ ਦਾ ਭਾਵ ਕਿ ਬਾਰਾਂ ਅਪ੍ਰੈਲ ਵੀਹ ਸੌ ਪੱਚੀ ਦਰਮਿਆਨ ਕਿਸ ਤਰ੍ਹਾਂ ਦਾ ਜਿਹੜਾ ਵਰਤਾਰਾ ਹੋਇਆ, ਅਕਾਲ ਤਖਤ ਸਾਹਿਬ ਦੀ ਫਸੀਲ ਤੱਕ ਇਹ ਮਾਮਲਾ ਗਿਆ ਤੇ ਅੱਜ ਉਹਦਾ ਇੱਕ ਅਧਿਆਇ ਕਹਿ ਸਕਦੇ ਹਾਂ ਕਿ ਉਹ ਸੰਪੰਨ ਹੋਇਆ। ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਮੁੜ ਉਹ ਪ੍ਰਧਾਨ ਚੁਣੇ ਗਏ ਹੈ। ਅਜਿਹੇ ਦਰਮਿਆਨ ਸੁਧਾਰ ਧਿਰ ਉੱਤੇ ਹੁਣ ਅਗਲੀ ਨਿਗਾਹ ਟਿਕੀ ਹੈ ਕਿ ਉਹਨਾਂ ਦਾ ਜਿਹੜਾ ਅਗਲਾ ਪੈਂਤੜਾ ਕੀ ਹੋਏਗਾ, ਕੀ ਉਹ ਨਵੀਂ ਪਾਰਟੀ ਬਣਾਉਣਗੇ ਜਾਂ ਕੋਈ ਮਰਜ ਜਿਹੜਾ ਹੋਣ ਦਾ ਕੋਈ ਜ਼ਰੀਆ ਅਪਣਾਉਣਗੇ। ਖੈਰ, ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵੱਡੇ ਲੇਖਕ ਸਰਦਾਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਦੋ ਦਸੰਬਰ ਵੀਹ ਸੌ ਚੌਵੀ ਤੋਂ ਇਹ ਛਿੜਿਆ ਮਾਮਲਾ ਤੇ ਅੱਜ ਉਹਦਾ ਇੱਕ ਅਧਿਆਇ ਕਹਿ ਸਕਦੇ ਹਾਂ ਕਿ ਕੰਪਲੀਟ ਹੋਇਆ ਹੈ, ਇੱਕ ਹਿੱਸਾ ਭਾਵੇਂ ਹਾਲੇ ਬਾਕੀ ਹੈ, ਪਰ ਜੇ ਅੱਜ ਜੇਕਰ ਅੱਜ ਦੇ ਉੱਤੇ ਆਈਏ ਕਿ ਸੁਖਬੀਰ ਸਿੰਘ ਬਾਦਲ ਮੁੜ ਪ੍ਰਧਾਨ ਚੁਣੇ ਜਾਂਦੇ ਆ, ਇਹਦੇ ਇਰਦ ਗਿਰਦ ਜੀ ਡਾਕਟਰ ਸਾਹਿਬ।
ਤੁਸੀਂ ਦੇਖੋ, ਤੁਸੀਂ ਦੋ ਦਸੰਬਰ ਵੀਹ ਸੌ ਚੌਵੀ ਦੀ ਗੱਲ ਕੀਤੀ ਆ, ਉਸ ਤੋਂ ਬਾਅਦ ਹੁਣ ਤੱਕ ਖਾਸ ਕਰਕੇ ਦੇਖਿਆ ਜਾਵੇ ਕਿ ਚਾਰ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਜਿਹਦੇ ਸਮੇਂ ਦੇ ਵਿੱਚ ਪੰਥਕ ਸਤ੍ਹਾਂ ਦੇ ਉੱਤੇ ਜਾਂ ਧਾਰਮਿਕ ਜਿਹੜੀਆਂ ਸਾਡੀਆਂ ਸੰਸਥਾਵਾਂ ਹੈਗੀਆਂ ਉਹਦੇ ਤੇ ਬਹੁਤ ਸਾਰੀਆਂ ਤਬਦੀਲੀਆਂ ਆਈਆਂ।
ਜੀ। ਹਾਂਜੀ। ਜੀ।
ਜਥੇਦਾਰ ਸਾਹਿਬ ਜਿਹੜੇ ਹੈਗੇ ਸੀ ਉਹ ਆਪਣੇ ਅਹੁਦਿਆਂ ਤੋਂ ਵੱਖਰੇ ਹੋ ਗਏ।
ਹੂੰ।
ਨਵੇਂ ਜਥੇਦਾਰ ਸਾਹਿਬ ਜਿਹੜੇ ਹੈਗੇ ਸੀ ਉਹ ਅਪੁਆਇੰਟ ਕੀਤੇ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜਿਹੜੇ ਸੀ ਉਹ ਰਿਜ਼ਾਈਨ ਕਰਕੇ ਚਲੇ ਗਏ, ਔਰ ਉਹਨਾਂ ਨੇ ਤਾਂ ਚਲੋ ਥੋੜੇ ਸਮੇਂ ਬਾਅਦ ਜੁਆਇਨ ਕਰ ਲਿਆ।
ਹੂੰ ਜੀ।
ਇੱਕ ਸੱਤ ਮੈਂਬਰੀ ਕਮੇਟੀ ਬਣੀ ਸੀ, ਉਹ ਕਮੇਟੀ ਦੇ ਵਿੱਚੋਂ ਜਿਨ੍ਹਾਂ 'ਚ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਸੀ ਉਹ ਵੀ ਮੈਂਬਰ ਸੀਗੇ। ਇੱਕ ਕਿਰਪਾਲ ਸਿੰਘ ਬਡੂੰਗਰ ਸਾਹਿਬ ਸੀ ਜਿਹੜੇ ਪਹਿਲੋਂ ਪ੍ਰਧਾਨ ਹੁੰਦੇ ਸੀਗੇ, ਉਹ ਵੀ ਸੀਗੇ, ਉਹ ਛੱਡ ਕੇ ਚਲੇ ਗਏ।
ਜੀ,
ਫਿਰ ਉਹ ਪੰਜ ਮੈਂਬਰੀ ਕਮੇਟੀ ਰਹਿ ਗਈ। ਸੋ ਇਸ ਤਰੀਕੇ ਦੇ ਨਾਲ ਇਹ ਜਿਹੜਾ ਉਹਨੂੰ ਕਹਿ ਦਈਏ ਕਿ ਸਟਰਗਲ ਫਾਰ ਪਾਵਰ ਦੇ ਤੌਰ ਦੇ ਉੱਤੇ ਹੀ ਇਹ ਸਾਰਾ ਪਿਛਲਾ ਸਮਾਂ ਅਸੀਂ ਦੇਖਦੇ ਹਾਂ।
ਹੂੰ।
ਦੋ ਮੋਟੇ ਤੌਰ ਤੇ ਦੋ ਵੱਡੀਆਂ ਧਿਰਾਂ ਜਿਹੜੀਆਂ ਹੈਗੀਆਂ ਸੀਗੀਆਂ ਅਕਾਲੀ ਦਲ ਦੇ ਵਿੱਚ, ਉਹ ਅਮਰਜ ਹੋਈਆਂ ਭਰਤੀ ਦੇ ਮੁੱਦੇ ਨੂੰ ਲੈ ਕੇ।
ਹੂੰ ਜੀ।
ਖਾਸ ਕਰਕੇ ਜਦੋਂ ਅਕਾਲ ਤਖਤ ਸਾਹਿਬ ਨੇ ਜਿਹੜਾ ਇਹ ਹੁਕਮ ਦਿੱਤਾ ਸੀਗਾ ਸੱਤ ਮੈਂਬਰੀ ਕਮੇਟੀ ਨੂੰ ਕਿ ਤੁਸੀਂ ਜਿਹੜੀ ਭਰਤੀ ਕੀਤੀ ਜਾਵੇ ਤਾਂ ਕਿ ਜਿਹੜੀ ਇੱਕ ਮਜ਼ਬੂਤ ਪੰਥਕ ਧਿਰ ਜਾਂ ਇੱਕ ਬਹੁਤ ਪੁਰਾਣੀ ਜਿਹੜੀ ਇੱਕ Punjab ਦੀ ਜਾਂ ਸਿੱਖਾਂ ਦੀ ਕਹਿ ਦਈਏ ਇੱਕ ਜਮਾਤ ਹੁੰਦੀ ਸੀਗੀ ਜਿਹਦਾ ਬਹੁਤ ਗੌਰਵਮਈ ਇਤਿਹਾਸ ਸੀਗਾ, ਜਿਸ ਦੀ ਇਸ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਲੋੜ ਹੈ, ਜਿਸ ਕਿਸਮ ਦੇ ਸਾਡੇ ਕੇਂਦਰ ਦੇ ਤੌਰ ਦੇ ਉੱਤੇ ਜਾਂ ਅੰਤਰਰਾਸ਼ਟਰੀ ਜਿਸ ਕਿਸਮ ਦੇ ਹਾਲਾਤ ਬਣ ਚੁੱਕੇ ਆ।
ਜੀ,
ਜਦੋਂ ਮੈਂ ਅੰਤਰਰਾਸ਼ਟਰੀ ਦੀ ਗੱਲ ਕਰਦਾ ਕਿ ਸਿੱਖ ਭਾਈਚਾਰਾ ਸਾਰੇ ਦੁਨੀਆ 'ਚ ਹੀ ਜਿਹੜਾ ਹੈਗਾ ਉਹ ਫੈਲਿਆ ਹੋਇਆ, ਔਰ ਜਿਸ ਤਰੀਕੇ ਨਾਲ ਹਿੰਦੁਸਤਾਨ ਦੇ ਕੁਝ ਦੇਸ਼ਾਂ ਦੇ ਨਾਲ ਸੰਬੰਧ ਪਿਛਲੇ ਸਮੇਂ 'ਚ ਖਾਸ ਕਰਕੇ ਜਦੋਂ ਸਿੱਖ ਭਾਈਚਾਰੇ ਨਾਲ ਸੰਬੰਧਿਤ ਕੁਝ ਗੱਲਾਂ ਕਰਕੇ ਵਿਗੜੇ ਸੀਗੇ, ਉਹਦੇ ਨਾਲ ਕਾਫੀ ਜ਼ਿਆਦਾ ਅਸਰ ਪਿਆ ਸੀਗਾ।
ਜੀ।
ਤੇ ਉਹਦੇ ਵਿੱਚ ਇਹ ਸੀਗਾ ਕਿ ਇੱਕ ਨਵਾਂ ਜਿਹੜਾ ਹੈਗਾ ਅਧਿਆਇ ਸ਼ੁਰੂ ਕੀਤਾ ਜਾਵੇ, ਪਰ ਆਪਾਂ ਦੇਖਿਆ ਬਾਅਦ ਦੇ ਵਿੱਚ ਕਿ ਉਸ ਸਮੇਂ ਦੇ ਵਿੱਚ ਸੁਖਬੀਰ ਸਿੰਘ ਹੋਣਾ ਨੂੰ ਜਿਹੜੀ ਹੈਗੀ ਸੀ ਜਾਂ ਹੋਰ ਵੱਡੇ ਲੀਡਰਾਂ ਨੂੰ ਅਕਾਲ ਤਖਤ ਸਾਹਿਬ ਨੇ ਤਨਖਾਹ ਵੀ ਲਾਈ ਸੀ, ਤਨਖਾਹ ਦਾ ਮਤਲਬ ਪਨਿਸ਼ਮੈਂਟ ਲਾਈ ਸੀਗੀ।
ਜੀ।
ਔਰ ਉਸ ਪਨਿਸ਼ਮੈਂਟ ਦੇ ਦੌਰਾਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਉੱਤੇ ਮਤਲਬ ਉਹ ਜਿਹੜਾ ਸੀਗਾ ਕਹਿ ਦਈਏ ਕਿ ਜਿਹੜਾ ਉਸ ਸਮੇਂ ਦੇ ਵਿੱਚ ਇੱਕ ਇੱਕ ਬਹੁਤ ਵੱਡਾ ਉਸ ਇੱਕ ਜਿਹੜੀ ਘਟਨਾਕ੍ਰਮ ਹੋਇਆ ਸੀ, ਜਿਹਦੇ ਵਿੱਚ ਮਤਲਬ ਉਹਨਾਂ ਬਾਲ ਬਾਲ ਬਚਣ ਵਾਲੀ ਗੱਲ ਕਹਿ ਸਕਦੇ ਹਾਂ, ਜਾਂ ਉਹਦੇ ਉੱਤੇ ਹੋਰ ਰਾਜਨੀਤੀ ਬਹੁਤ ਸਾਰੀ ਹੋਈ ਸੀਗੀ।
ਜੀ। ਜੀ ਜੀ। ਜੀ।
ਤੋਂ ਉਸ ਤੋਂ ਬਾਅਦ ਜਦੋਂ ਜਥੇਦਾਰ ਸਾਹਿਬ ਚਲੇ ਜਾਂਦੇ ਆ, ਨਵੇਂ ਜਥੇਦਾਰ ਬਣ ਜਾਂਦੇ ਆ, ਨਵਾਂ ਨਰੇਟਿਵ ਸ਼ੁਰੂ ਹੁੰਦਾ ਵਾ ਔਰ ਜਿਹੜੀ ਭਰਤੀ ਸ਼ੁਰੂ ਹੁੰਦੀ ਆ ਇਹ ਜਿਹੜੀ ਇਹ ਕੰਟੀਨਿਊ ਕਰਦੇ ਆ।
ਜੀ।
ਦੂਸਰਾ ਗਰੁੱਪ ਕਹਿੰਦਾ ਕਿ ਉਸ ਭਰਤੀ ਨੂੰ ਮਾਨਤਾ ਨਾ ਦਿੱਤੀ ਜਾਵੇ, ਪਰ ਅਲਟੀਮੇਟਲੀ ਆਪਾਂ ਦੇਖਿਆ ਕਿ ਜਿਹੜਾ ਅਕਾਲੀ ਦਲ ਜਿਹੜਾ ਸੀਗਾ ਸੁਖਬੀਰ ਸਿੰਘ ਬਾਦਲ ਵਾਲਾ ਜਾਂ ਬਾਦਲ ਅਕਾਲੀ ਦਲ, ਕਿਉਂਕਿ ਉਹ ਸਮੇਂ ਤੋਂ ਪਿਛਾਂਹ ਹਟ ਗਏ ਸੀਗੇ, ਕਾਰਜਕਾਰੀ ਉਹਨਾਂ ਨੇ ਪ੍ਰਧਾਨ ਬਣਾਇਆ ਸੀ ਬਲਵਿੰਦਰ ਸਿੰਘ ਜੀ ਭੂਸੜ ਦੇ।
ਜੀ।
ਬਹੁਤ ਮੇਰੇ ਖਿਆਲ ਇਸ ਵੇਲੇ ਸਭ ਤੋਂ ਜੋ ਸੀਨੀਅਰ ਇਸ ਵੇਲੇ ਅਕਾਲੀ ਦਲ ਦੇ ਵਿੱਚ ਲੀਡਰ ਹੈਗੇ ਆ, ਪੋਲੀਟੀਕਲ ਤੌਰ ਤੇ ਵੀ ਸੀਨੀਅਰ ਹੈਗੇ ਆ, ਸ਼ਾਇਦ ਉਮਰ ਦੇ ਲਿਹਾਜ਼ ਦੇ ਨਾਲ ਵੀ ਉਹ ਸਭ ਤੋਂ ਹੀ ਸੀਨੀਅਰ ਹੋਣਗੇ। ਉਹ ਵਰਕਿੰਗ ਪ੍ਰੈਜ਼ੀਡੈਂਟ ਰਹੇ ਔਰ ਜਿਨ੍ਹਾਂ ਨੇ ਆਪਣਾ ਇਹ ਪਿਛਲੇ ਸਮੇਂ ਦੇ ਵਿੱਚ ਜੋ ਵੀ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਸੀਗੀ ਉਹਨਾਂ ਨੇ ਉਸ ਤਰੀਕੇ ਨਾਲ ਉਹਨੂੰ ਨਿਭਾਈ ਆ।
ਜੀ।
ਔਰ ਫਿਰ ਅਲਟੀਮੇਟਲੀ ਇਹਨਾਂ ਨੇ ਜਿਹੜਾ ਆਪਣਾ ਇੱਕ ਪ੍ਰੋਗਰਾਮ ਦਿੱਤਾ ਕਿ ਜਿਹੜਾ ਪ੍ਰਧਾਨ ਚੁਣਨ ਦੀ, ਤੇ ਅੱਜ ਜਿਹੜਾ ਸੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉਹ ਜਿਹੜਾ ਉਹ ਪਹਿਲਾ ਪੜਾਅ ਜਿਹੜਾ ਸੀ, ਪੜਾਅ ਮੈਂ ਇਸ ਕਰਕੇ ਕਹਿ ਰਿਹਾ ਵਾਂ ਕਿ ਇਹ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈਗਾ ਉਹਨਾਂ ਨੇ ਪ੍ਰਧਾਨ ਚੁਣ ਦਿੱਤਾ।
ਹੂੰ।
ਦੂਸਰੇ ਪੰਜ ਮੈਂਬਰੀ ਕਮੇਟੀ ਹੈਗੀ, ਉਹ ਆਪਣੇ ਉਸ ਪ੍ਰੋਸੈਸ ਦੇ ਵਿੱਚ ਲੱਗੇ ਆ। ਇਹ ਕੋਈ ਨਵੀਂ ਗੱਲ ਨਹੀਂ ਕਿ ਅਕਾਲੀ ਦਲ ਦੇ ਵਿੱਚ ਕੋਈ ਪੈਰਲਲ ਹੋਰ ਅਕਾਲੀ ਦਲ ਖੜਾ ਹੋ ਜਾਏ। ਅਕਾਲੀ ਦਲ ਦੇ ਵਿੱਚ ਇਸ ਕਿਸਮ ਦੀਆਂ ਬਹੁਤ ਸਾਰੀਆਂ ਪੁਰਾਣੇ ਸਮੇਂ ਦੇ ਵਿੱਚ ਆਪਾਂ ਸਾਡੇ ਕੋਲ ਇਤਿਹਾਸ ਵੀ ਹੈਗਾ, ਹੁਣ ਹੀ ਪਤਾ ਨਹੀਂ ਕਿੰਨੇ ਅਕਾਲੀ ਦਲ ਹੋਣੇ ਆ। ਹੈਂ ਕੋਈ ਆ ਦੇਖੋ ਪਿੱਛੇ ਵਾਰਿਸ ਪੰਜਾਬ ਦੇ ਅਕਾਲੀ ਦਲ ਬਣਿਆ ਪਿਆ ਵਾ, ਉੱਨੀ ਸੌ ਵੀਹ ਹੈਗਾ, ਮਾਨ ਸਾਹਿਬ ਦਾ, ਬਹੁਤ ਸਾਰੇ ਅਕਾਲੀ ਦਲ ਹੈਗੇ ਇਸ ਕਿਸਮ ਦੇ ਜਿਹੜੇ ਸੀ।
ਜੀ। ਹੂੰ। ਜੀ ਜੀ।
ਤੇ ਹੁਣ ਤਾਂ ਆਉਣ ਵਾਲਾ ਸਮਾਂ ਦੱਸੂਗਾ ਵੀ ਉਹ ਕੀ ਕਰਦੇ ਆ ਜਾਂ ਕਿੱਦਾਂ ਰਿਸਪੌਂਡ ਕਰਦੇ। ਪਰ ਜਿਹੜੀ ਇਹਦੀ ਭਰਤੀ ਮੁਹਿੰਮ ਦੇ ਉੱਤੇ ਕਿੰਤੂ ਪਰੰਤੂ ਜ਼ਰੂਰ ਹੁੰਦਾ ਰਿਹਾ ਔਰ ਉਹ ਲੋਕੀ ਚਾਹੁੰਦੇ ਸੀ ਟਰਾਂਸਪੇਰੈਂਸੀ ਹੋਵੇ ਔਰ ਪਤਾ ਨਹੀਂ ਉਹਨਾਂ ਦੀ ਜੋ ਵੀ ਆਪਣਾ ਸਿਸਟਮ ਹੋਊਗਾ, ਪਰ ਮੈਨੂੰ ਇੱਕ ਲੇਮੈਨ ਦੇ ਤੌਰ ਦੇ ਉੱਤੇ, ਇੱਕ ਨਾਗਰਿਕ ਹੋਣ ਦੇ ਤੌਰ ਦੇ ਉੱਤੇ ਮੈਨੂੰ ਲੱਗਦਾ ਵੀ ਜਿਸ ਪਾਰਟੀ ਨੇ ਜਾਂ ਜਿਸ ਜਥੇਬੰਦੀ ਨੇ ਲੋਕਾਂ ਦੀ ਜਿਹੜੀ ਹੁੰਦੀ ਹੈ ਕਿਸਮ ਦੀ ਐਕਸੈਪਟੈਂਸ ਜਾਂ ਵਿਸ਼ਵਾਸ ਲੈਣਾ ਹੁੰਦਾ, ਤੇ ਚੰਗੀ ਗੱਲ ਹੋਵੇ ਕਿ ਉਹ ਸਾਰੀਆਂ ਚੀਜ਼ਾਂ ਟਰਾਂਸਪੇਰੈਂਟ ਹੋਣ।
ਜੀ। ਹੂੰ ਹੂੰ।
ਹੁਣ ਕਹਿ ਰਹੇ ਸੀ ਕਿ ਚਲੋ ਅਕਾਲ ਤਖਤ ਸਾਹਿਬ ਕੋਲ ਸਬਮਿਟ ਕੀਤਾ ਜਾਵੇ, ਜਾਂ ਸਭ ਤੋਂ ਵੱਡੀ ਗੱਲ ਸੀਗੀ ਅੱਜ ਕੱਲ੍ਹ ਕੰਪਿਊਟਰ ਦਾ ਜ਼ਮਾਨਾ ਹੈ, ਜਿੰਨਾ ਸਤਾਈ ਲੱਖ ਜਿੰਨਾ ਇਹਨਾਂ ਨੇ ਸਾਢੇ ਸਤਾਈ ਲੱਖ ਭਰਤੀ ਕੀਤੀ ਆ, ਉਹ ਨੈਟ ਤੇ ਪਾ ਦਿੱਤੀ ਜਾ ਸਕਦੀ ਸੀਗੀ, ਉਹ ਪਿੰਡ ਵਾਰ ਪਾ ਦਿੱਤੀ ਜਾ ਸਕਦੀ ਸੀ, ਉਹ ਬਲਾਕ ਵਾਈਜ਼ ਪਾ ਦਿੱਤੀ ਜਾ ਸਕਦੀ ਸੀ, ਉਹ ਤਹਿਸੀਲ ਵਾਈਜ਼ ਪਾਈ ਜਾ ਸਕਦੀ ਸੀ, ਉਹ ਜ਼ਿਲ੍ਹੇ ਵਾਈਜ਼ ਪਾਈ ਜਾ ਸਕਦੀ ਸੀ, ਤਾਂ ਕਿ ਜਿਹੜੀ ਭਰਤੀ ਹੋਈ ਆ ਉਹਦੇ ਬਾਰੇ ਜਿਹੜੇ ਲੋਕੀ ਸਵਾਲ ਉਠਾਉਂਦੇ ਆ, ਕਿੰਤੂ ਪਰੰਤੂ ਕਰਦੇ ਆ, ਤੇ ਉਹ ਕਿੰਤੂ ਪਰੰਤੂ ਜਿਹੜਾ ਹੈਗਾ ਉਹ ਨਾ ਕਰਨਗੇ।
ਹੂੰ ਜੀ। ਜੀ। ਹੂੰ ਹੂੰ ਜੀ। ਹੂੰ ਹੂੰ ਜੀ। ਜੀ ਜੀ।
ਇਸ ਤਰੀਕੇ ਨਾਲ ਉਹ ਕਹਿ ਰਹੇ ਆ ਜਿਨ੍ਹਾਂ ਲੋਕਾਂ ਦੀ ਭਰਤੀ ਹੋਈ ਆ ਤੇ ਉਹ ਲੋਕੀ ਕਹਿੰਦੇ ਵੀ ਸਾਡੇ ਅਸੀਂ ਉਹਦੇ ਵਿੱਚ ਇਨਵੋਲਵ ਨਹੀਂ ਸੀ ਹੈਗੇ, ਫਿਰ ਹੋਰ ਬਹਿਸ ਕਿਸਮ ਦੀ ਸ਼ੁਰੂ ਹੁੰਦੀ ਆ। ਪਰ ਚੰਗੀ ਗੱਲ ਇਹੀ ਹੁੰਦੀ ਕਿ ਜੇ ਤੁਸੀਂ ਪਹਿਲਾ ਸਟੈਪ ਲਿਆ ਵਾ, ਪਹਿਲੇ ਸਟੈਪ ਦੇ ਵਿੱਚ, ਕਿਉਂਕਿ ਪੋਲੀਟੀਕਲ ਪਾਰਟੀ ਦੀ ਗੱਲ ਹੈ, ਪੋਲੀਟੀਕਲ ਪਾਰਟੀ ਨੇ ਰੈਲੇਵੈਂਟ ਉਦੋਂ ਹੋਣਾ ਜਦੋਂ ਉਹਨੂੰ ਲੋਕਾਂ ਦੀ ਹਮਾਇਤ ਮਿਲੂਗੀ।
ਹੂੰ ਹੂੰ ਜੀ।
ਪਿਛਲੇ ਲੰਬੇ ਸਮੇਂ ਦੇ ਵਿੱਚ ਅਕਾਲੀ ਦਲ ਲੋਕਾਂ ਦੀ ਹਮਾਇਤ ਕਾਫੀ ਹੱਦ ਤੱਕ ਜਿਹੜਾ ਨਾ ਉਹ ਉਹਦੀ ਜਿਹੜੀ ਹੈਗੀ ਖੁੱਸ ਗਈ ਆ।
ਹੂੰ ਹੂੰ ਜੀ ਜੀ।
ਦੇਖਿਆ ਸੀ ਥੱਲੇ ਆਇਆ ਸੀ, ਸਤਾਰਾਂ 'ਚ ਹੋਰ ਥੱਲੇ ਆਇਆ ਸੀ, ਉੱਨੀ 'ਚ ਹੋਰ ਥੱਲੇ ਆਇਆ ਸੀਗਾ, ਬਾਈ ਦੇ ਵਿੱਚ ਜਿਹੜਾ ਹੈਗਾ ਸੀ ਹੋਰ ਥੱਲੇ ਆ ਗਿਆ ਸੀ, ਚੌਵੀ ਦੇ ਵਿੱਚ ਹੋਰ ਥੱਲੇ ਆ ਗਿਆ ਸੀਗਾ। ਤੋ ਇਸ ਕਰਕੇ ਚਲੋ ਉਹਨਾਂ ਨੇ ਆਪਣਾ ਪ੍ਰਧਾਨ ਚੁਣ ਲਿਆ ਤੇ ਉਹ ਹੁਣ ਅੱਗੇ ਅਗਲਾ ਕੰਮ ਜਿਹੜਾ ਉਹਨਾਂ ਦਾ ਬਹੁਤ ਵੱਡਾ ਹੈ, ਉਹ ਬਹੁਤ ਵੱਡਾ ਚੈਲੰਜ ਹੈ ਕਿ ਪ੍ਰਧਾਨ ਸਾਹਿਬ ਆਪਣੀ ਪਾਰਟੀ ਨੂੰ ਕਿੱਦਾਂ ਮਜ਼ਬੂਤ ਕਰਨਗੇ। ਭਾਵੇਂ ਕਿ ਪ੍ਰਧਾਨ ਸਾਹਿਬ ਉਹਨਾਂ ਨੇ ਉੱਥੇ ਤਾਕਤ ਦੀ ਗੱਲ ਕੀਤੀ ਕਿ ਅਸੀਂ ਸਤਾਈ ਦੇ ਵਿੱਚ ਤਾਕਤ ਬਣਾਉਣੀ, ਤਾਕਤ ਤਾਂ ਅੱਗੇ ਲੰਮਾ ਸਮਾਂ ਬਹੁਤ ਰਹੇ ਆ, ਉਹ ਤਾਕਤ ਦੀ ਵਜ੍ਹਾ ਕਰਕੇ ਤਾਂ ਅਕਾਲੀ ਦਲ ਕਮਜ਼ੋਰ ਹੋਇਆ ਸੀਗਾ।
ਜੀ ਜੀ ਜੀ।
ਜਿੰਨਾ ਲੰਮਾ ਸਮਾਂ ਤਾਕਤ ਦੇ ਵਿੱਚ ਰਿਹਾ, ਉਹਨੀਆਂ ਨੈਚੁਰਲੀ ਇਹਨਾਂ ਕੋਲ ਗਲਤੀਆਂ ਵੀ ਹੋਈਆਂ, ਬਜ਼ਰ ਗਲਤੀਆਂ ਵੀ ਹੋਈਆਂ, ਹਰ ਫੀਲਡ ਦੇ ਵਿੱਚ ਹੋਈਆਂ, ਧਾਰਮਿਕ ਖੇਤਰ 'ਚ ਹੋਈਆਂ ਵਾ, ਆਰਥਿਕ ਖੇਤਰ 'ਚ ਹੋਈਆਂ, ਲੋਕਾਂ ਦੀ ਇਹਨਾਂ ਪ੍ਰਤੀ ਨਜ਼ਰੀਆ ਚੇਂਜ ਹੋਇਆ ਵਾ, ਜਿਸ ਕਰਕੇ ਇਹਨਾਂ ਦੇ ਲੀਡਰਾਂ ਨੇ ਉਸ ਸਮੇਂ ਦੇ ਵਿੱਚ ਵਧੀਕੀਆਂ ਕੀਤੀਆਂ ਲੋਕਾਂ ਦੇ ਨਾਲ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਇੱਕ ਪਹਿਲਾ ਸਟੈਪ ਵਾ, ਜਿਹੜਾ ਟੋਡਲਰਸ ਫਸਟ ਸਟੈਪ ਆ, ਪ੍ਰਧਾਨ ਬਣ ਗਏ। ਹੁਣ ਅੱਗੇ ਦੇਖਣਾ ਹੋਊਗਾ ਉਹਨਾਂ ਦੀ ਪਾਰਟੀ ਦਾ ਢਾਂਚਾ ਕਿੱਦਾਂ ਬਣਾਉਂਦੇ ਆ, ਪਾਰਟੀ ਨੂੰ ਕਿੱਦਾਂ ਮਜ਼ਬੂਤ ਕਰਦੇ ਆ, ਲੋਕਾਂ 'ਚ ਕਿੱਦਾਂ ਜਾਂਦੇ ਆ ਤੇ ਲੋਕਾਂ ਦੇ ਵਿੱਚ ਆਪਣੀ ਜਿਹੜੀ ਹੈਗੀ ਐਕਸੈਪਟੈਂਸ ਆ ਉਹਨੂੰ ਕਿੱਦਾਂ ਬਣਾਉਂਦੇ ਆ।
ਹੂੰ ਹੂੰ ਬਿਲਕੁਲ। ਡਾਕਟਰ ਸਾਹਿਬ, ਜਿਵੇਂ ਅਕਾਲੀ ਦਲ ਦੇ ਇੱਕ ਵੱਡੇ ਆਗੂ ਵੀ ਮੰਨੇ ਜਾਂਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਅੱਜ ਜਨਰਲ ਹਾਊਸ ਦੇ ਵਿੱਚ ਗੈਰ ਹਾਜ਼ਰੀ ਦੀ ਕਹਿੰਦਾ ਭਾਵ ਕਿ ਰੜਕ ਰਹੀ ਹੈ। ਖੈਰ ਉਹ ਕੋਈ ਪੋਲੀਟੀਕਲੀ ਕੋਈ ਇਹਨਾਂ ਦਾ ਸਟ੍ਰੈਟਜੀ ਹੋ ਸਕਦੀ ਹੈ, ਪਰ ਇੱਕ ਵੱਖਰੀ ਗੱਲ ਬਿਕਰਮ ਸਿੰਘ ਮਜੀਠੀਆ ਵੱਲੋਂ ਸਾਹਮਣੇ ਆਉਂਦੀ ਹੈ ਕਿ ਜਿਹੜੇ ਸੁਧਾਰ ਧਿਰ ਉੱਤੇ ਉਹਨਾਂ ਨੇ ਤੰਜ ਕੱਸਿਆ ਕਿ ਸਾਰੇ ਆਗੂ ਪ੍ਰਧਾਨਗੀਆਂ ਦੇ ਚਾਹਵਾਨ ਨੇ, ਤੇ ਉਹਨਾਂ ਨੇ ਆਪਣੇ ਇੱਕ ਮਿੱਤਰ ਅਸਿੱਧੇ ਤੌਰ ਤੇ ਮਨਪ੍ਰੀਤ ਸਿੰਘ ਐਲੀ ਨੂੰ ਵੀ ਇਸ ਮਾਮਲੇ 'ਚ ਕਟਹਿਰੇ 'ਚ ਲਿਆ ਕਿ ਇਹ ਸਾਰੀ ਧਿਰ ਪ੍ਰਧਾਨਗੀ ਦੀ ਚਾਹਵਾਨ ਹੈ। ਤੇ ਨਾਲ ਉਹਨਾਂ ਨੇ ਇੱਕ ਸਵਾਲ ਹੋਰ ਉਠਾਇਆ ਕਿ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਇਹ ਕਹਿ ਰਹੇ ਨੇ ਕਿ ਪੰਜ ਮੈਂਬਰੀ ਕਮੇਟੀ ਦੀ ਗੱਲ ਹੈ, ਪਰ ਪੰਜ ਮੈਂਬਰੀ ਕਮੇਟੀ ਨਹੀਂ ਸੀ ਬਣੀ, ਸੱਤ ਮੈਂਬਰੀ ਕਮੇਟੀ ਬਣੀ ਸੀ, ਪਰੰਤੂ ਸੱਤ ਮੈਂਬਰੀ ਕਮੇਟੀ ਦਾ ਚੇਅਰਮੈਨ ਹੁਣ ਛੱਡ ਚੁੱਕਾ ਹੈ, ਤਾਂ ਉਹਦੀ ਵੈਲਿਊ ਨਹੀਂ ਰਹਿ ਜਾਂਦੀ। ਅਜਿਹੇ ਦੇ ਇਰਦ ਗਿਰਦ ਕਿਵੇਂ ਦੇਖਦੇ ਹੋ ਸਾਰਾ ਕੁਝ?
ਨਹੀਂ, ਉਹ ਰਾਜਨੀਤਿਕ ਵਿਅਕਤੀ ਆ, ਰਾਜਨੀਤੀ ਉਹਨਾਂ ਨੇ ਜਵਾਬ ਦੇਣੇ ਆ, ਉਹੀ ਉਹ ਉਹਨਾਂ ਦੇ ਸਵਾਲ ਉੱਠਣੇ ਆ। ਇਹਦੀ ਰਾਜਨੀਤੀ ਦਾ ਇਹੋ ਜਿਹੀਆਂ ਗੱਲਾਂ ਦਾ ਮੈਨੂੰ ਨਹੀਂ ਲੱਗਦਾ ਵੀ ਲੋਕਾਂ ਦੇ ਕੋਈ ਬਹੁਤ ਵੱਡਾ ਅਸਰ ਹੁੰਦਾ। ਮਤਲਬ ਜਿਹੜਾ ਹੈਗਾ ਉਹ ਤੇ ਇੱਕ ਦੂਜੇ ਨੂੰ ਕ੍ਰਿਟਿਸਾਈਜ਼ ਕਰਨਗੇ, ਉਹ ਇਹਨਾਂ ਨੂੰ ਕਰੀ ਜਾਂਦੇ ਆ, ਉਹਨਾਂ ਨੂੰ ਕਰੀ ਜਾਂਦੇ ਆ।
ਹੂੰ ਹੂੰ
ਅੱਛਾ, ਜਿਹੜਾ ਇਹ ਲੀਡਰਾਂ ਦਾ ਇਹ ਵਰਤਾਰਾ ਹੀ ਹੈਗਾ ਨਾ, ਇਹੀ ਜਿਹੜਾ ਖਾਸ ਕਰਕੇ ਪਾਰਟੀਆਂ ਨੂੰ ਜਾਂ ਲੀਡਰਾਂ ਨੂੰ ਲੋਕਾਂ ਤੋਂ ਦੂਰ ਲੈ ਕੇ ਜਾਂਦਾ। ਮਤਲਬ ਕਿ ਸਾਰੇ ਦੇ ਵਿੱਚ ਮੁੱਦਿਆਂ ਦੀ ਗੱਲ ਤਾਂ ਹੋਣੀ ਚਾਹੀਦੀ ਸੀ ਨਾ ਵੀ ਲੋਕਾਂ ਦੇ ਮੁੱਦੇ ਉਹ ਜ਼ਿਆਦਾ ਚੁੱਕਦਾ ਜਾਂ ਇਹ ਜ਼ਿਆਦਾ ਚੁੱਕਦੇ ਆ। ਜਦੋਂ ਅਸੀਂ ਵਿਅਕਤੀ ਨੂੰ ਡਿਸਕਸ ਕਰਨਾ ਸ਼ੁਰੂ ਕਰ ਦਿੰਦੇ ਹਾਂ, ਜਿਹਦਾ ਮਤਲਬ ਅਸੀਂ ਮੁੱਦਿਆਂ ਜਿਹੜੇ ਮੁੱਦਿਆਂ ਤੋਂ ਲਾਂਭੇ ਜਾਣਾ ਚਾਹੁੰਦੇ ਆ।
ਹੂੰ
ਉਹ ਇਹ ਤਾਂ ਕ੍ਰਿਟਿਸਿਜ਼ਮ ਇਸ ਕਿਸਮ ਦਾ ਚੱਲਦਾ ਰਹਿੰਦਾ। ਐਲੀ ਸਾਹਿਬ ਨੇ ਇਹਨਾਂ ਦੇ ਕਿਹਾ ਪ੍ਰੈਜ਼ੀਡੈਂਟ ਨੂੰ ਜਿਹੜੀ ਹੈਗੀ ਸੀ ਉਹਦੀ ਇਲੈਕਸ਼ਨ ਦੇ ਵਿੱਚ ਵੋਟ ਨਹੀਂ ਸੀ ਪਾਈ। ਦੂਸਰੇ ਪਾਸੇ ਆਪਾਂ ਦੇਖਦੇ ਹਾਂ ਵੀ ਅਕਾਲੀ ਦਲ ਦੀਆਂ ਕਿੰਨੀਆਂ ਕੰਟਰਾਡਿਕਸ਼ਨ ਰਹੀਆਂ। ਇੱਕ ਪਾਸੇ ਇਹਨਾਂ ਨੇ ਉੱਥੋਂ ਆਪਣੀ ਜਿਹੜੀ ਵਜ਼ੀਰੀ ਛੱਡ ਕੇ ਇੱਥੇ ਆ ਗਏ, ਉਹਨਾਂ ਨੂੰ ਤੋੜ ਵਿਛੋੜਾ ਕਰ ਲਿਆ, ਤੇ ਜਦੋਂ ਪ੍ਰੈਜ਼ੀਡੈਂਟ ਦੀ ਆਪਣੀ ਦੋਹੀ ਚੋਣ ਹੋਣ ਲੱਗੀ ਤੇ ਉਦੋਂ ਇਹਨਾਂ ਨੇ ਦੋ ਮੈਂਬਰਾਂ ਦੇ ਉਹਦੇ ਵਿੱਚ ਵੋਟ ਪਾ ਦਿੱਤੀ।
ਅਲੀ ਸਾਹਿਬ ਦਾ ਆਪਣਾ ਸਟੈਂਡ ਹੈਗਾ, ਉਸ ਧਿਰ ਵਾਲੇ ਪਾਸੇ ਆ, ਕੁਝ ਉਹਨਾਂ ਨੇ ਮੁੱਦੇ ਚੁੱਕੇ ਆ। ਤੇ ਇਸ ਕਰਕੇ ਮਜੀਠੀਆ ਸਾਹਿਬ ਕੀ ਕਹਿੰਦੇ ਆ ਜਾਂ ਹੋਰ ਦੂਸਰੇ ਕੀ ਕਹਿੰਦੇ ਆ, ਇਹਦੇ ਨਾਲ ਨਾ ਤਾਂ ਅਕਾਲੀ ਦਲ ਨੇ ਕਮਜ਼ੋਰ ਹੋਣਾ, ਨਾ ਅਕਾਲੀ ਨੇ ਤਕੜਾ ਹੋਣਾ।
ਹੂੰ ਜੀ।
ਅਕਾਲੀ ਦਲ ਦੀ ਰੈਲੇਵੈਂਸ ਬਣਨੀ ਆ ਕਿ ਇਹਦੀ ਅੱਗੇ ਜਾ ਕੇ ਇਹਦਾ ਪ੍ਰੋਗਰਾਮ ਕੀ ਹੋਊਗਾ, ਇਹ ਲੋਕਾਂ 'ਚ ਜਾਂਦਾ ਕਿ ਨਹੀਂ ਜਾਂਦਾ, ਇਹ ਕੀ ਇਹ ਕਿ ਲੋਕਾਂ ਦੀ ਲੜਾਈ ਸੜਕਾਂ ਤੇ ਲੜਦਾ ਕਿ ਨਹੀਂ ਲੜਦਾ।
ਹੂੰ ਜੀ।
ਬਿਆਨਬਾਜ਼ੀ ਨਾਲ ਜਿਹੜੇ ਖਾਸ ਕਰਕੇ ਅੱਜ ਕੱਲ੍ਹ ਬਿਆਨਬਾਜ਼ੀ ਨਾਲ ਨਾ ਤਾਂ ਲੀਡਰ ਹੀ ਬਹੁਤ ਲੰਮਾ ਸਮਾਂ ਰਹਿੰਦੇ ਆ ਤੇ ਨਾ ਹੀ ਪਾਰਟੀਆਂ ਜੇ ਕੱਲੀਆਂ ਬਿਆਨਬਾਜ਼ੀ ਦੇ ਉੱਤੇ ਜਾਂ ਉਹਦੇ ਤੇ ਟਵਿੱਟਰ ਤੇ ਹੋ ਜਾਣ ਜਾਂ ਥੋੜਾ ਬਹੁਤਾ ਟੋਕਨ ਕਰ ਦੇਣ, ਮੁੜ ਕੇ ਆਪਣਾ ਕੋਈ ਪ੍ਰੋਟੈਸਟ ਕਰ ਦੇਣ, ਉਹ ਉਹਦੇ ਨਾਲ ਗੱਲ ਨਹੀਂ ਬਣਦੀ ਇਸ ਵੇਲੇ, ਕਿਉਂਕਿ ਇਹਨਾਂ ਦੀ ਬਹੁਤ ਸਾਰੀ ਜ਼ਮੀਨ ਜਿਹੜੀ ਆ, ਪੋਲੀਟੀਕਲ ਜ਼ਮੀਨ ਜਿਹੜੀ ਆ, ਉਹ ਖੁੱਸ ਚੁੱਕੀ ਆ ਔਰ ਇਹ ਲੋਕਾਂ ਦੀਆਂ ਅਜੇ ਵੀ ਨਜ਼ਰਾਂ ਦੇ ਵਿੱਚ ਇਹਨਾਂ ਨੂੰ ਬਹੁਤ ਸ਼ੱਕ ਦੀ ਨਿਗਾਹ ਨਾਲ ਇਸ ਕਰਕੇ ਦੇਖਿਆ ਜਾਂਦਾ ਕਿ ਪਤਾ ਨਹੀਂ ਹੁਣ ਬੀਜੇਪੀ ਵਾਲੇ ਨਾਲ ਜਾਂਦੇ ਆ ਕਿ ਇਹਨਾਂ ਨੇ ਕੀ ਕਰਨਾ, ਕੀ ਆਪਣੇ ਤੌਰ ਤੇ ਧਿਰ ਬਣ ਸਕਦੇ ਕਿ ਨਹੀਂ ਬਣ ਸਕਦੇ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਜਿਹੜੀਆਂ ਇਹਨਾਂ ਦੇ ਸਮੇਂ ਦੇ ਵਿੱਚ ਕੁਝ ਜਿਹੜੀਆਂ ਇਹਨਾਂ ਦੇ ਗਲਤੀਆਂ ਹੋਈਆਂ, ਲੋਕੀ ਅਜੇ ਵੀ ਉਹਨਾਂ ਨੂੰ ਜਾਣਦੇ ਵੀ ਇਹ ਕੁਝ ਕੁਝ ਤੇ ਇਹਨਾਂ ਦੇ ਸਮੇਂ ਸ਼ੁਰੂ ਹੋਈਆਂ ਸੀਗੀਆਂ, ਕੁਝ ਇਹਨਾਂ ਦੇ ਸਮੇਂ 'ਚ ਵਧੀਆ ਸੀਗੀਆਂ, ਦੂਸਰੀਆਂ ਪਾਰਟੀਆਂ ਨੇ ਵੀ ਉਹਨੂੰ ਕਾਬੂ ਨਹੀਂ ਕੀਤਾ, ਤਾਂਹੀਓ ਤਾਂ ਆਮ ਆਦਮੀ ਪਾਰਟੀ ਇੰਨੀ ਜ਼ਿਆਦਾ ਤਕੜੀ ਲੋਕਾਂ ਨੇ ਉਹਨੂੰ ਜਿਹੜੀ ਦਿੱਤੀ ਸੀਗੀ।
ਹੂੰ। ਹੂੰ ਜੀ।
ਸੋ ਇਸ ਕਰਕੇ ਸਟੇਟਮੈਂਟ ਦੇ ਦੇਣੀ ਜਾਂ ਕੋਈ ਗੱਲ ਕਰ ਦੇਣੀ, ਮੈਨੂੰ ਨਹੀਂ ਲੱਗਦਾ ਵੀ ਉਹ ਤੰਜ ਕੱਸਦੇ। ਹੁਣ ਤਾਂ ਲੋਕ ਅਸਲ ਦੇ ਵਿੱਚ ਪੋਲੀਟੀਕਲ ਲੀਡਰ ਇੱਕ ਉਹ ਕਲਾਸ ਬਣ ਗਈ ਆ ਜਿਹੜੇ ਲੋਕਾਂ ਲੋਕ ਜਿਨ੍ਹਾਂ ਤੇ ਸਭ ਤੋਂ ਘੱਟ ਵਿਸ਼ਵਾਸ ਕਰਦੇ ਆ ਜਾਂ ਜਿਨ੍ਹਾਂ ਦੇ ਸਭ ਤੋਂ ਵੱਧ ਬੇਵਿਸ਼ਵਾਸੀ ਆ, ਵੀ ਇਹਨਾਂ ਦੀ ਪਤਾ ਨਹੀਂ ਕੱਲ ਨੂੰ ਅੱਜ ਇੱਥੇ ਕੋਈ ਕਹਿਣ ਡੇ ਆ ਤੇ ਉੱਥੇ ਜਾ ਕੇ ਫੇਰ ਇਹਨਾਂ ਨੇ ਜੱਫੀਆਂ ਪਾਉਣੀਆਂ।
ਹੂੰ ਜੀ।
ਲੋਕੀ ਵਿਚਾਰੇ ਡਰਦੇ ਰਹਿੰਦੇ, ਇੱਕ ਦੂਜੇ ਦੇ ਵਿਆਹ ਅਟੈਂਡ ਕਰਦੇ ਆ, ਇੱਕ ਦੂਜੇ ਨਾਲ ਰਿਸ਼ਤੇਦਾਰੀ ਬਣਾ ਲੈਂਦੇ ਆ ਔਰ ਇੱਕ ਦੂਜੇ ਨਾਲ ਇਕੱਠੇ ਜਾ ਕੇ ਫਿਰ ਵੱਡੇ ਵੱਡੇ ਥਾਵਾਂ ਦੇ ਉੱਤੇ ਜਿਹੜਾ ਹੈਗਾ ਬਹਿ ਕੇ ਮਹਿਫਲਾਂ ਦੇਖਦੇ ਆ ਤੇ ਲੋਕਾਂ ਨੂੰ ਇਹ ਮੂਰਖ ਬਣਾਉਣ ਡੇ ਆ।
ਜੀ। ਹੂੰ ਹੂੰ
ਹੁਣ ਲੋਕਾਂ ਨੂੰ ਇਹ ਗੱਲ ਐਜੀਟੇਟ ਕਰਦੀ ਆ।
ਹੂੰ ਹੂੰ
ਕੋਈ ਵੀ ਵਿਅਕਤੀ ਜਿਹੜਾ ਵਾ, ਹਰ ਵਿਅਕਤੀ ਜਿਹੜਾ ਪੋਲੀਟੀਕਲ ਲੀਡਰ ਬਾਰੇ ਹਰ ਵਿਅਕਤੀ ਦੇ ਮਨ ਦੇ ਵਿੱਚ ਇੱਕ ਪਰਸੈਪਸ਼ਨ ਆ, ਏ ਕਿੱਦਾਂ ਦਾ, ਬੀ ਕਿੱਦਾਂ ਦਾ, ਸੀ ਕਿੱਦਾਂ ਦਾ।
ਹੂੰ ਜੀ ਜੀ ਜੀ।
ਤੋਂ ਵਿਚਾਰੇ ਹੈਲਪਲੈਸ ਆ, ਇਸ ਕਰਕੇ ਸਾਰਾ ਗੁੱਸਾ ਆਪਣਾ ਜਦੋਂ ਵੋਟ ਪਾਉਂਦੇ ਆ ਉਹਦੇ ਵਿੱਚ ਕੱਢ ਕੇ ਰੱਖ ਦਿੰਦੇ ਆ।
ਹੂੰ ਹੂੰ ਸੁਖਬੀਰ ਸਿੰਘ ਬਾਦਲ ਦਾ ਜਨਰਲ ਹਾਊਸ ਤੋਂ ਬਾਅਦ ਜਦੋਂ ਪ੍ਰਧਾਨ ਬਣਦੇ ਆ, ਜਿਹੜੀ ਉਹਨਾਂ ਦੀ ਪਹਿਲੀ ਤਕਰੀਰ ਹੈ, ਉਹਨਾਂ ਨੇ ਇੱਕ ਗੱਲ ਅਹਿਮ ਉਭਾਰੀ ਹੈ ਕਿ ਜਦੋਂ ਉਹਨਾਂ ਨੇ ਐਨ ਡੀ ਏ ਛੱਡਿਆ ਤਾਂ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ਾਂ ਦਾ ਦੌਰ ਸ਼ੁਰੂ ਹੋ ਗਿਆ।
ਜੀ।
ਕਹਿੰਦਾ ਭਾਵ ਕਿ ਐਨ ਡੀ ਏ ਛੱਡਣ ਤੋਂ ਬਾਅਦ ਸੱਤਾ ਦੇ ਵਿੱਚ ਤਾਂ ਭਾਜਪਾ ਹੀ ਹੈ, ਫਿਰ ਕੀ ਭਾਜਪਾ ਵੱਲੋਂ ਸਾਜ਼ਿਸ਼ਾਂ ਅਕਾਲੀ ਦਲ ਨੂੰ ਦਫੇੜ ਕਰਨ ਦੀਆਂ, ਅਲੱਗ ਥਲੱਗ ਪਾਉਣ ਦੀਆਂ, ਕੁਝ ਇਸ ਤਰ੍ਹਾਂ ਦਾ?
ਮੈਨੂੰ ਲੱਗਦਾ ਸਭ ਨੂੰ ਜਿੱਥੇ ਵੀ ਏਦਾਂ ਦੀ ਹੋਵੇ, ਪਹਿਲਾਂ ਨਹੀਂ ਸੀ ਪਤਾ ਇਹਨਾਂ ਬੀਜੇਪੀ ਨਾਲ ਨੌ ਮਾਸ ਦਾ ਰਿਸ਼ਤਾ ਜਦੋਂ ਖੜਾ ਕੀਤਾ, ਇਹਨੂੰ ਤਾਕਤ ਨੂੰ ਇੰਜੋਏ ਕੀਤਾ ਸੀਗਾ।
ਹੂੰ ਹੂੰ ਜੀ।
ਉੱਨੀ ਸੌ ਛਿਆਨਵੇਂ ਦੇ ਵਿੱਚ ਇਲੈਕਸ਼ਨ ਦੇ ਵਿੱਚ ਇਹ ਉਦੋਂ ਮੰਤਰੀ ਵਜ਼ੀਰ ਬਣ ਗਏ ਸੀਗੇ, ਇਹ ਉਦੋਂ ਵਾਜਪਾਈ ਵੇਲੇ ਵਜ਼ੀਰ ਰਹੇ ਆ, ਸਾਰਾ ਕੁਝ ਇੰਜੋਏ ਕੀਤਾ।
ਹੂੰ ਹੂੰ ਜੀ।
ਹੁਣ ਲਾਂਭੇ ਹੋ ਗਏ। ਮੈਨੂੰ ਲੱਗਦਾ ਵੀ ਦੂਸਰਿਆਂ ਦੇ ਉੱਤੇ ਨੁਕਸ ਕੱਢਣ ਦੀ ਬਜਾਏ, ਮਤਲਬ ਜਿੱਦਾਂ ਪੰਜਾਬੀ 'ਚ ਕਹਾਵਤ ਆ ਵੀ ਸਾਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਵੀ ਸਾਡੇ 'ਚ ਕੀ ਨੁਕਸ ਵਾ।
ਹੂੰ।
ਅੱਜ ਤੁਸੀਂ ਜਿਹਨੂੰ ਮਰਜ਼ੀ ਕਹੀ ਜਾਓ, ਪਹਿਲਾਂ ਕਾਂਗਰਸ ਨੂੰ ਕਹੀ ਜਾਂਦੇ ਸੀਗੇ।
ਹੂੰ ਹੂੰ।
ਤੁਸੀਂ ਦੇਖੋ ਕਿੰਨਾ ਜ਼ੋਰ, ਅਜੇ ਤੱਕ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਹੜੀਆਂ ਗੱਲਾਂ ਪੋਲੀਟੀਕਲ ਰੈਲੇਵੈਂਟ ਹੈ, ਕਿਹੜੀਆਂ ਗੱਲਾਂ ਪੋਲੀਟੀਕਲ ਇਰੈਲੇਵੈਂਟ ਹੈ। ਕਾਂਗਰਸ ਨੇ ਜੋ ਕੀਤਾ ਪਹਿਲੇ ਸਮੇਂ 'ਚ ਉਹਨੇ ਭੁਗਤਿਆ ਔਰ ਉਹਦਾ ਸੈਂਟਰ ਦੇ ਵਿੱਚ ਵੀ ਉਹਨੂੰ ਖਮਿਆਜਾ ਭੁਗਤਣਾ ਪਿਆ, Punjab 'ਚ ਵੀ ਖਮਿਆਜਾ ਭੁਗਤਣਾ ਪੈਣਾ।
ਹੂੰ ਜੀ।
ਪਰ Punjab ਦੇ ਵਿੱਚ ਪਿਛਲੇ ਤਿੰਨ ਵਾਰੀ ਲੋਕਾਂ ਨੇ ਉਹਨਾਂ ਨੂੰ ਜਿਹੜੀਆਂ ਹੈਗੀਆਂ ਸੀ ਉਹਨਾਂ ਦੀ ਸਰਕਾਰ ਬਣਾ ਕੇ ਰੱਖਤੀ ਹੈ।
ਹੂੰ ਹੂੰ।
ਸੋ ਇਸ ਕਰਕੇ ਮਤਲਬ ਤੁਸੀਂ ਕਿਸੇ ਨੂੰ ਜਿਹੜਾ ਬਲੇਮ ਦਿੰਦੇ ਜੋ ਉਹ ਕਰਦੇ ਆ, ਤੁਹਾਨੂੰ ਉਦੋਂ ਨਹੀਂ ਸੀ ਪਤਾ ਵੀ ਉਹ ਸਾਡੇ ਨਾਲ ਕੀ ਕਰ ਸਕਦੇ ਆ।
ਹੂੰ ਹੂੰ ਜੀ।
ਹੁਣ ਤੁਹਾਨੂੰ ਆਪਣੀ ਸਟਰੈਂਥ ਦਾ ਪਤਾ ਹੈਗਾ ਵੀ ਤੁਸੀਂ ਉਹਨਾਂ ਦੇ ਸਾਹਮਣੇ ਕਿੱਥੇ ਖਲੋਂਦੇ। ਅੱਧਾ ਅਕਾਲੀ ਦਲ ਤੇ ਉਹਨਾਂ ਦੀ ਝੋਲੀ 'ਚ ਬੈਠਾ ਅਜੇ ਵੀ ਜਾ ਕੇ। ਹੂੰ ਇਹ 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 ਕਿੰਨੀ ਕੁ ਲੜਾਈ ਲੜਨਗੇ?
ਹੂੰ ਜੀ ਬਿਲਕੁਲ। ਹੂੰ।
ਕੀ ਕੱਲ ਨੂੰ ਜਿਹੜੇ ਇਹਨਾਂ ਦੇ ਲੀਡਰ ਹੈਗੇ, ਮੈਨੂੰ ਤੇ ਇਹ ਆਂਦਾ ਵੀ ਪ੍ਰਧਾਨ ਸਾਹਿਬ ਤਾਂ ਬਣ ਗਏ, ਕੀ ਉਸ ਤੋਂ ਬਾਅਦ ਜਿਹੜੇ ਅਗਲੇ ਸਿਪਾਹ ਸਲਾਰ ਹੋਣਗੇ ਉਹ ਕਿਹੜੇ ਹੋਣਗੇ?
ਹੂੰ।
ਕੀ ਇਹਨਾਂ ਕੋਈ ਏਦਾਂ ਦੇ ਲੀਡਰ ਹੈਗੇ ਆ ਜਿਹੜੇ ਲੋਕਾਂ ਦੇ ਵਿੱਚ ਜਿਨ੍ਹਾਂ ਦੀ ਇੱਜ਼ਤ ਹੋਵੇ ਪੋਲੀਟੀਕਲੀ, ਜਿਹੜੇ ਲੋਕਾਂ ਨਾਲ ਰਾਬਤਾ ਕਾਇਮ ਕਰ ਸਕਣ, ਜਾਂ ਜਿਹੜੇ ਲੋਕ ਲੋਕੀ ਜਿਨ੍ਹਾਂ ਨੂੰ ਐਕਸੈਪਟ ਕਰਨ, ਜਾਂ ਜਿਨ੍ਹਾਂ ਦੀ ਕ੍ਰੈਡੀਬਿਲਿਟੀ ਹੋਵੇ ਵੀ ਇਹ ਵਾਕਿਆ ਹੀ ਬੰਦਾ ਇਹਨੇ ਆਪਣੇ ਪਿਛਲੇ ਕੈਰੀਅਰ ਦੇ ਵਿੱਚ ਆਪਣੀ ਕੋਈ ਬਹੁਤ ਵੱਡੀ ਜਾਇਦਾਦ ਨਹੀਂ ਬਣਾਈ।
ਹੂੰ। ਹੂੰ। ਜੀ ਜੀ ਜੀ। ਹੂੰ।
Punjab ਦਾ ਮੈਂ ਤਾਂ ਕੱਲਾ ਕੱਲਾ ਜਾਣਦਾ ਵੀ ਕਿਹਦੇ ਕੋਲ ਚਾਰ ਕਨਾਲਾਂ ਜ਼ਮੀਨ ਹੈ, ਕਿਹਦੇ ਕੋਲ ਦੋ ਕਿੱਲੇ ਜ਼ਮੀਨ ਹੈ, ਕਿਹੜਾ ਪੰਜ ਸੌ ਕਿੱਲੇ ਦਾ ਬਣਿਆ ਤੇ ਕਿਹੜਾ ਡੇਢ ਸੌ ਕਿੱਲੇ ਦਾ ਬਣਿਆ ਤੇ ਕਿਹਦੇ ਕੋਲ ਕਿਹੜਾ ਬੱਸਾਂ ਚਲਾਉਂਦਾ, ਕਿਹੜਾ ਟਰੱਕ ਚਲਾਉਂਦਾ।
ਹੂੰ ਹੂੰ ਜੀ ਜੀ।
ਮੇਰਾ ਕਹਿਣ ਤੋਂ ਭਾਵ ਹੈਗਾ ਲੋਕੀ ਇਸ ਕਰਕੇ ਬਹੁਤ ਦੁਖੀ ਹੁੰਦੇ ਆ ਵੀ ਤੁਸੀਂ ਸਟੇਟਮੈਂਟਾਂ ਕੋਈ ਦਿੰਦੇ ਜੋ, ਤੁਹਾਡੇ ਕੰਮਕਾਰ ਕਿਸ ਕਿਸਮ ਦੇ ਹੈਗੇ, ਇਸ ਕਰਕੇ ਵਿਸ਼ਵਾਸ ਨਹੀਂ ਆਉਂਦਾ।
ਹੂੰ ਹੂੰ। ਹੂੰ।
ਪੁਆਇੰਟ ਇਸ ਵੇਲੇ ਸਭ ਵੱਡਾ ਹੈਗਾ ਵੀ ਆਪਣੇ ਆਪ ਨੂੰ ਕਿੱਦਾਂ ਰੀਇਨਵੈਂਟ ਕਰਨਾ। ਬੀਜੇਪੀ ਨੇ ਜੋ ਕਰਨਾ ਹੀ ਕਰਨਾ, ਸਟਰਗਲ ਫਾਰ ਪਾਵਰ ਆ, ਉਹ ਆ ਰਹੇ ਆ, ਹੂੰ ਉਹ ਉਹਨਾਂ ਨੇ ਆਉਣਾ ਹੀ ਆਉਣਾ।
ਹੂੰ ਜੀ।
ਕਿ ਉਦੋਂ ਨਹੀਂ ਸੀ ਪਤਾ ਵੀ ਜਿਹਦੇ ਨਾਲ ਬੀਜੇਪੀ ਜਾਂਦੀ ਆ ਉਹ ਰੀਜਨਲ ਪਾਰਟੀ ਨੂੰ ਖਤਮ ਕਰ ਦਿੰਦੀ ਆ। ਹੂੰ ਇਹਨਾਂ ਨੇ ਚੌਟਾਲੇ ਖਤਮ ਕੀਤੇ, ਇਹਨਾਂ ਨੇ ਮਾਇਆਵਤੀ ਯੂਪੀ 'ਚ ਖਤਮ ਕੀਤੀ, ਮਾਇਆਵਤੀ ਨਾਲ ਵੀ ਸਰਕਾਰ ਬਣਾਈ ਸੀਗੀ।
ਹੂੰ ਜੀ। ਹੂੰ।
ਇਹਨਾਂ ਨੇ ਉਹ ਜਿਹੜਾ ਨਤੀਸ਼ ਨੂੰ ਥੱਲੇ ਲੈ ਕੇ ਆਏ, ਇਹਨਾਂ ਨੇ ਉੱਥੋਂ ਦਾ ਜਿਹੜਾ ਬਿੱਜੂ ਪਟਨਾਇਕ, ਉਹਦਾ ਨਵੀਨ ਪਟਨਾਇਕ ਸੀ, ਉਹਨੂੰ ਖਤਮ ਕੀਤਾ, ਇਹਨੇ ਏ I D M K ਨੂੰ ਖਤਮ ਕੀਤਾ। ਇਹਨਾਂ ਨੇ ਜਨਤਾ ਦਲ ਜਿਹੜਾ ਹੈਗਾ ਸੀ ਉਹਦੇ ਆਪਣੇ ਦੇਵਾ ਗੌੜਾ ਵਾਲਾ, ਉਹਨੂੰ ਲਾਂਭੇ ਕਰਕੇ ਉੱਥੇ ਵੱਡੀ ਧਿਰ ਬਣ ਗਏ ਹੈਂ।
ਹੂੰ।
ਇਸੇ ਤਰੀਕੇ ਨਾਲ ਤੁਸੀਂ ਦੇਖੋ ਨਾ ਜੰਮੂ ਕਸ਼ਮੀਰ 'ਚ ਕੀ ਹੋਇਆ, ਮੁਫਤੀ ਮੁਹੰਮਦ ਜਿਹੜੀ ਹੈਗੀ ਸੀ ਵੀ ਮਹਿਬੂਬਾ ਮੁਫਤੀ ਜਿਹੜਾ, ਉਹਦੇ ਨਾਲ ਕਰਕੇ ਉਹਨੂੰ ਕਿਸ ਤਰੀਕੇ ਨਾਲ ਪੋਲੀਟੀਕਲ ਰੈਲੇਵੈਂਟ ਕਰਦਾ, ਕੀ ਉਦੋਂ ਨਹੀਂ ਦਿਖਾਈ ਦਿੱਤਾ?
ਹੂੰ।
ਇਹਦਾ ਮਤਲਬ ਹੈਗਾ ਕਿ ਇਹਨਾਂ ਦੇ ਕੋਲ ਫਾਰ ਸਾਈਟਡਨੈਸ ਹੈ ਹੀ ਨਹੀਂ ਗੇ, ਇਸ ਹਿਸਾਬ ਨਾਲ ਤੇ ਲੀਡਰ ਬਣਦੇ ਕਾਬਿਲ ਹੀ ਨਹੀਂ ਹੈ। ਮੈਂ ਕਹਿੰਦਾ ਇਹ ਜਿਹੜੀ ਹੁਣ ਕਲਾਸ ਸਾਡੇ ਕੋਲ ਹੈਗੀ ਆ, ਜਿਹੜੇ ਆਉਣ ਵਾਲੇ ਤੀਹਾਂ ਸਾਲਾਂ ਪੰਜਾਹ ਸਾਲਾਂ ਵਾਸਤੇ ਅਗਲੀ ਪੀੜ੍ਹੀ ਬਾਰੇ ਨਹੀਂ ਸੋਚ ਸਕਦੇ, ਤੇ ਮੇਰਾ ਖਿਆਲ ਹੈ ਤਾਂਹੀਓ ਲੋਕ ਇਹਨਾਂ ਨੂੰ ਵਾਰ-ਵਾਰ ਜਿਹੜਾ ਰਿਜੈਕਟ ਕਰਦੇ ਆ।
ਹੂੰ। ਹੂੰ ਜੀ।
ਤੋ ਇਸ ਕਰਕੇ ਕਿਸੇ ਨੂੰ ਬਲੇਮ ਦੇਈ ਜਾਣਾ, ਉਹ ਨਾ ਏਦਾਂ ਕਰਦਾ, ਸਾਰੇ ਮਗਰ ਪਏ ਆ। ਤੁਸੀਂ ਆਪਣੇ ਸਮਿਆਂ ਦੇ ਵਿੱਚ ਉਹਨਾਂ ਦੇ ਨਾਲ ਉਹਨਾਂ ਦੇ ਬੰਦੇ ਭਰਤੀ ਨਹੀਂ ਕੀਤੇ ਆਪਣੇ ਵਿੱਚ, ਉਹਨਾਂ ਦੇ ਕਿਹਾ ਤੁਸੀਂ ਵਾਈਸ ਚਾਂਸਲਰ ਨਹੀਂ ਲਾਏ, ਚੇਅਰਮੈਨ ਨਹੀਂ ਲਾਏ ਤੁਸੀਂ।
ਹੂੰ ਜੀ। ਜੀ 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 ਬਿਲਕੁਲ।
ਇਹ ਤਾਂ ਇਹ ਵੀ ਇੱਕ ਸਮੇਂ ਪੈਂਦਾ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕੋਈ ਐਡਵਾਈਜ਼ਰ ਵੀ ਸੀਗਾ ਕਿ ਕੌਣ ਸੀ, ਬਹੁਤ ਵੱਡਾ ਬੰਦਾ ਸੀ ਜਿਹੜਾ ਇਹ ਉਹ ਜਿਹੜਾ ਇਹ ਇਹਨਾਂ ਦੀ ਵਿਚਾਰਧਾਰਾ ਵਾਲਾ ਸੀ, ਉਹਦੇ ਨਾਲ ਨਹੀਂ ਗਏ।
ਹੂੰ।
ਤੇ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਹੁਣ ਇਹ ਗੱਲ ਕਹਿਣ ਇਸ ਕਰਕੇ ਜਿਹੜੀ ਵਾਪਸੀ ਹੁੰਦੀ ਨਾ ਰਾਜਨੀਤੀ ਦੇ ਵਿੱਚ, ਉਹ ਬਹੁਤ ਲੰਬੀ ਹੋ ਜਾਂਦੀ ਆ।
ਹੂੰ। ਹੂੰ।
ਕਿ ਕਿਉਂ ਨਹੀਂ ਜਿਹੜੇ ਮੁੱਦੇ ਹੈਗੇ ਆ ਉਹਨੂੰ ਮੰਨਦੇ?
ਹੂੰ ਜੀ।
ਤੁਸੀਂ ਕਿਉਂ ਨਹੀਂ ਕਹਿੰਦੇ ਸਾਡੀਆਂ ਕਮੀਆਂ ਰਹਿ ਗਈਆਂ? ਕਮੀਆਂ ਉਹ ਨਹੀਂ ਜਿਹੜੀਆਂ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਮੰਨ ਲਈਆਂ ਵਾ, ਕਮੀਆਂ ਉਹ ਜਿਹੜੀਆਂ ਇਹਨਾਂ ਨੂੰ ਲੋਕਾਂ ਦੇ ਦਰਬਾਰ 'ਚ ਜਾਣ ਤੋਂ ਪਹਿਲਾਂ ਮੰਨਣੀਆਂ ਪੈਣੀਆਂ।
ਹੂੰ। ਹੂੰ ਜੀ।
ਕਿਸਾਨੀ ਦਾ ਇਹਨਾਂ ਦੇ ਸਮੇਂ ਦੇ ਵਿੱਚ ਉਹਨਾਂ ਦੇ ਨਾਲ ਵੀ ਘਾਣ ਹੋਇਆ, ਜਿਸ ਤਰੀਕੇ ਦੇ ਨਾਲ ਸੱਤ ਤੋਂ ਸਤਾਰਾਂ ਤੱਕ ਫਸਲਾਂ ਦੀ ਹੋਈ ਗੜਬੜ ਹੋਈ ਆ।
ਹੂੰ ਹੂੰ ਜੀ ਜੀ।
ਇਸ ਤਰੀਕੇ ਇਹਨਾਂ ਨੇ ਵੋਟਾਂ ਨੂੰ ਮੈਨੂਪੂਲੇਟ ਕੀਤਾ, ਫਰੀਬੀ ਦੇਤਾ, ਲੋਕਾਂ ਦਾ ਕਹਿੰਦੇ ਭਲਾ ਕੀਤਾ, ਪਰ Punjab ਦਾ ਤਾਂ ਨਾਲ ਸਾਰਿਆਂ ਨੇ ਸੱਤਿਆਨਾਸ਼ ਪੁੱਟ ਕੇ ਰੱਖਤਾ ਨਾ।
ਹੂੰ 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 ਜੀ।
ਕਿੱਥੇ Punjab ਸਰਪਲਸ ਸਟੇਟ ਸੀਗੀ, ਹੂੰ ਤੁਹਾਡੇ ਹਰਿਆਣੇ ਦੇ ਵਿੱਚ ਹੈਗਾ, ਕਿਉਂ ਨਹੀਂ? ਮਤਲਬ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਇਹ ਸਿਰਫ ਜਦੋਂ ਤਾਕਤ 'ਚ ਆ ਜਾਂਦੇ ਆ, ਇਹ ਤਾਕਤ ਦੇ ਵਿੱਚ ਰਹਿਣਾ ਚਾਹੁੰਦੇ ਆ। ਜਦੋਂ ਤਾਕਤ ਤੋਂ ਸਾਰੇ ਲੀਡਰ ਬਾਹਰ ਹੁੰਦੇ ਆ, ਮੱਛੀ ਵਾਂਗੂ ਤੜਫਦੇ ਫਿਰਦੇ ਆ, ਫਿਰ ਕਦੀ ਉਧਰ ਔੜ ਪਾਵਰ ਮਾਰਦੇ, ਕਦੀ ਉਸ ਪਾਸੇ ਵੱਲ ਮਾਰਦੇ ਆ।
ਹੂੰ।
ਕਿਉਂ ਨਹੀਂ ਲੋਕਾਂ ਦੇ ਮੂੰਹ ਤੇ ਗੱਲ ਕਰਦੇ ਵੀ ਆਹ ਜਿਹੜੇ ਲੋਕ ਸੀਗੇ ਇਹਨਾਂ ਦੀ ਵਜ੍ਹਾ ਕਰਕੇ ਇਦਾਂ ਹੋਇਆ, ਇਹ ਲੀਡਰ ਦੀ ਵਜ੍ਹਾ ਇਦਾਂ ਕਰ ਰਿਹਾ। ਮੇਰਾ ਪੁਆਇੰਟ ਇਹ ਆ ਵੀ ਐਵੇਂ ਦੂਸਰਿਆਂ 'ਚ ਨੁਕਸ ਕੱਢਣ ਦਾ ਕੋਈ ਉਹਦੇ ਨਾਲ ਅੱਜ ਕੱਲ੍ਹ ਪੋਲੀਟੀਕਲ ਕੋਈ ਫਾਇਦਾ ਨਹੀਂ ਮਿਲਦਾ। ਤੁਹਾਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਆ, ਤੁਹਾਨੂੰ ਆਪਣਾ ਏਜੰਡਾ ਬਣਾਉਣਾ ਪੈਣਾ, ਔਰ ਉਹ ਏਜੰਡਾ ਮੂੰਹ ਜ਼ਬਾਨੀ ਨਹੀਂ ਹੋਣਾ, ਤਕਰੀਰਾਂ ਨਾਲ ਨਹੀਂ ਹੋਣਾ।
ਹੂੰ।
ਤੁਸੀਂ ਲੋਕਾਂ ਦੇ ਮੁੱਦੇ ਲੈ ਕੇ, ਅਜੇ ਵੀ ਕਿਸਾਨੀ ਦਾ ਮੁੱਦਾ ਬਹੁਤ ਵੱਡਾ, ਤੁਹਾਡਾ ਮੁੜ ਆਉਣਗੇ, ਤੁਹਾਡੀ ਵੱਡੀ ਧਿਰ ਸੀਗੀ।
ਹੂੰ ਜੀ।
ਅਜੇ ਵੀ Punjab ਦੇ ਵਿੱਚ ਲਾਅ ਐਂਡ ਆਰਡਰ ਦੀ ਕੀ ਹਾਲ ਹੋ ਰਹੀ ਆ, ਅਜੇ ਵੀ ਪੁਲਿਸ ਦੇ ਅਫਸਰ ਜਿਹੜੇ ਹੈਗੇ ਆ ਗੋਲੀ 'ਚ ਮਰ ਰਹੇ, ਚਲੋ ਇਹਨਾਂ ਦੇ ਇਹਨਾਂ ਦੇ ਸਮੇਂ 'ਚ ਵੀ ਮਰਦੇ ਰਹੇ ਆ, ਹੈਂ ਅਜੇ ਵੀ ਉਸੇ ਤਰੀਕੇ ਨਾਲ ਹੋ ਰਿਹਾ ਸਾਰਾ ਕਰਪਸ਼ਨ, ਅਜੇ ਵੀ ਉਸੇ ਤਰੀਕੇ ਦੇ ਨਾਲ ਹੈ, ਹੈਂ ਖਣਿਜ ਮਾਫੀਆ ਅਜੇ ਵੀ ਤੁਰਿਆ ਫਿਰਦਾ ਵਾ, ਸ਼ਰਾਬ ਮਾਫੀਆ ਉਸੇ ਤਰੀਕੇ ਨਾਲ, ਉਹਨਾਂ ਮੁੱਦਿਆਂ ਨੂੰ ਕਿਉਂ ਨਹੀਂ ਲੈਂਦੇ?
ਹੂੰ। ਹੂੰ। ਹੂੰ।
ਇਸ ਕਰਕੇ ਸਾਡੀ ਸਮੱਸਿਆ ਇਹ ਹੈ ਕਿ ਜਿਹੜੇ ਸਾਰੇ ਲੀਡਰ ਹੈਗੇ ਆ, ਅਸੀਂ ਤੁਸੀਂ ਵੰਡੇ ਪਏ ਆ, ਇਹਨਾਂ ਦੇ ਵਿੱਚ ਜਿਹੜਾ ਨਾ ਉੱਪਰਲੇ ਪਾਸੇ ਜਿਹੜਾ ਨਾ ਸੁਪਰ ਸਟਰਕਚਰ ਕਹਿੰਦੇ ਆ, ਉੱਥੇ ਹਿੱਤ ਇੱਕੋ ਹੀ ਆ।
ਹੂੰ ਜੀ। ਹੂੰ ਜੀ ਜੀ। ਓਕੇ।
ਉਹ ਠੇਕੇ ਜੇ ਮੰਨ ਲਓ ਇਹਦੀ ਸਰਕਾਰ ਆ ਗਈ, ਤੇਰਾ ਥੋੜਾ ਹਿੱਸਾ ਕਰ ਦੋ ਇਹਦੇ ਬੰਦਿਆਂ ਦਾ, ਜਿਹੜੀ ਜ਼ਿਆਦਾ ਸਰਕਾਰ ਆ ਉਹਦਾ ਜ਼ਿਆਦਾ ਕਰ ਦੋ, ਆਪੋਜੀਸ਼ਨ ਦਾ ਥੋੜਾ ਘੱਟ ਕਰ ਦੋ।
ਹੂੰ।
ਹੈ ਤਾਂ ਉਹੀ ਬੰਦੇ ਆ ਨਾ, ਉਹੀ ਠੇਕਿਆਂ ਵਾਲੇ ਇਹਨਾਂ ਨੂੰ ਸਪੋਰਟ ਕਰਦੇ ਸੀ, ਉਹੀ ਇਹਨਾਂ ਨੂੰ, ਹੋਰ ਸਾਰਿਆਂ ਸਾਰੇ ਕੰਮਾਂ ਦੇ ਵਿੱਚ ਕੋਈ ਚੇਂਜ ਆਇਆ ਉਹਦੇ ਵਿੱਚ?
ਹੂੰ ਹੂੰ। ਹੂੰ ਜੀ ਜੀ।
ਬਿਲਕੁਲ ਨਹੀਂ ਆਇਆ। ਇਸ ਕਰਕੇ ਬਲੇਮ ਉਧਰ ਨਾ ਕਰੋ, ਬਲੇਮ ਜੜ ਲੱਭੋ ਵੀ Punjab ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ।
ਹੂੰ।
ਅਗਲਾ ਤੁਹਾਡੇ ਘਰ 'ਚ ਤਾਂ ਵੜਦਾ ਵਾ ਜੇ ਆਪਾਂ ਕਮਜ਼ੋਰ ਹੋਈਏ ਤੇ।
ਹੂੰ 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 ਹੂੰ
ਕਰਕੇ ਇਸ ਵੇਲੇ ਵੱਡਾ ਚੈਲੰਜ ਇਹਨਾਂ ਲਈ ਇਹ ਹੈਗਾ ਕਿ ਅਸੀਂ ਪਾਰਟੀ ਨੂੰ ਕੀ ਪੁਰਾਣੀਆਂ ਲੀਹਾਂ ਤੇ ਲੈ ਕੇ ਜਾਣਾ ਹੈ।
ਹੂੰ।
ਅੱਜ ਮੈਂ ਦੇਖ ਰਿਹਾ ਸੀ ਵੱਡੇ ਵੱਡੇ ਲੀਡਰ ਜਿਹੜੇ ਸੀਗੇ, ਸਰਮੁਖ ਸਿੰਘ ਝਬਾਲ ਵਰਗੇ ਜਾਂ ਮਾਸਟਰ ਤਾਰਾ ਸਿੰਘ ਵਰਗੇ ਜਾਂ ਗਿਆਨੀ ਕਰਤਾਰ ਸਿੰਘ, ਉਹਨਾਂ ਦੇ ਨਾਂ ਦਿੱਤੇ ਜਾ ਰਹੇ ਸੀਗੇ।
ਹੂੰ।
ਕੀ ਇਹ ਉਹਨਾਂ ਦੇ ਹਾਣ ਦੇ ਬਣਨਗੇ?
ਹੂੰ ਜੀ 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 ਓਕੇ।
ਕੀ ਇਹਨਾਂ 'ਚ ਉਸ ਕਿਸਮ ਦੀ ਜਿਹੜੀ ਹੈਗੀ ਸੈਕਰੀਫਾਈਸ ਕਰਨ ਦੀ ਭਾਵਨਾ ਹੋਊਗੀ?
ਹੂੰ ਜੀ ਜੀ ਜੀ।
ਇਸ ਕਰਕੇ ਉਹਨਾਂ ਦਾ ਨਾਂ ਲੈਣਾ, ਉਹਨਾਂ ਦੀ ਲੈਗੇਸੀ ਨੂੰ ਯੂਜ਼ ਕਰਨਾ। ਪੰਥਕ ਪਾਰਟੀ ਸੀ, ਇੱਕ ਸੌ ਚਾਰ ਸਾਲ ਪੁਰਾਣੀ ਹੈਗੀ ਸੀ, ਹੈਂ ਉਹ ਲੋਕਾਂ ਦੀ ਵਜ੍ਹਾ ਕਰਕੇ ਇੱਕ ਸੌ ਚਾਰ ਸਾਲ ਰਹੀ ਆ।
ਹੂੰ।
ਹੁਣ ਤੁਸੀਂ ਦੇਖੋ ਕਿ ਪੋਲੀਟੀਕਲ ਇਰੈਲੇਵੈਂਟ ਰਹਿਣਗੇ, ਦਸ ਸਾਲ ਤੋਂ ਤਾਕਤ ਦੇ ਵਿੱਚ ਬਾਹਰ ਆ, ਇਹ ਇਸ ਸਤਾਈ ਦੇ ਵਿੱਚ ਦੁਬਾਰਾ ਪੋਲੀਟੀਕਲੀ ਰੈਲੇਵੈਂਟ ਨਹੀਂ ਹੁੰਦੇ ਤਾਂ ਫਿਰ ਤੇ ਡਿਸਪੀਅਰ ਹੋ ਜਾਂਦਾ ਸਮੇਂ ਦੇ ਨਾਲ, ਤੇ ਫਿਰ ਲੋਕੀ ਭੁੱਲ ਜਾਂਦੇ, ਕਿਉਂਕਿ ਲੋਕਾਂ ਕੋਲ ਆਪਸ਼ਨ ਬਹੁਤ ਆ।
ਹੂੰ ਜੀ। ਹੂੰ ਹੂੰ ਜੀ।
ਹੁਣ ਇਸ ਵੇਲੇ ਦੇਖੋ ਬੀਜੇਪੀ ਵੀ ਆਪਸ਼ਨ ਬਣੀ ਆ, ਤੁਰੇ ਫਿਰਦੇ ਸਾਰੇ ਜਿੰਨੇ ਸਿੱਖਾਂ ਦੀ ਪਾਰਟੀ ਕਹਿੰਦੇ ਆ, ਅੱਧਿਓਂ ਇਹਨਾਂ ਤੋਂ ਜ਼ਿਆਦਾ ਸਿੱਖ ਦੇ ਲੀਡਰ ਉਹਨਾਂ ਕੋਲ ਤੁਰੇ ਫਿਰਦੇ ਆ।
ਹੂੰ। ਹੂੰ ਹੂੰ ਹੂੰ।
ਆਮ ਆਦਮੀ ਪਾਰਟੀ ਬੈਠੀ ਆ, ਕਾਂਗਰਸ ਵੀ ਆਪਣੀ ਰਾਜਨੀਤੀ ਕਰਨ ਡਈ ਆ। ਪਹਿਲੋਂ ਚੌਥੇ ਨੰਬਰ ਦੇ ਉੱਤੇ ਹੈਗੇ, ਚੌਥੇ ਨੰਬਰ ਤੋਂ ਦੂਜੇ ਨੰਬਰ ਤੇ ਜਾਂ ਪਹਿਲੇ ਨੰਬਰ ਤੇ ਕਿ ਕਦੋਂ ਆਉਣਾ? ਪਰ ਇਸ ਵੇਲੇ ਵੱਡਾ ਇਹਨਾਂ ਦਾ ਏਜੰਡਾ ਹੋਣਾ ਚਾਹੀਦਾ ਕਿ ਪਾਰਟੀ ਦਾ ਢਾਂਚਾ ਕਿੱਦਾਂ ਤਗੜਾ ਕਰਨਾ। ਸਤਾਈ ਦੀਆਂ ਇਲੈਕਸ਼ਨਾਂ ਤੇ ਤਾਂ ਹੀ ਆਉਣਗੀਆਂ ਜੇ ਪਾਰਟੀ ਥੱਲੇ ਤਗੜੀ ਹੋਊ ਤਾਂ।
ਹੂੰ ਜੀ ਜੀ ਬਿਲਕੁਲ। ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਇਹ ਬਹੁਤ ਅਗਾਂਹ ਦੂਰ ਦ੍ਰਿਸ਼ਟੀ 'ਚ ਧਿਆਨ ਮਾਰਨ, ਪਰੰਤੂ ਅੱਜ ਜਨਰਲ ਹਾਊਸ ਦੇ ਵਿੱਚ ਦੋ ਦਸੰਬਰ ਦੇ ਫਸੀਲ ਦਾ ਫੈਸਲਾ ਇੱਕ ਕਾਫੀ ਉਹ ਉਹਨੇ ਵੀ ਅਹਿਮ ਪੈੜ ਛੱਡੀ। ਇਹਨਾਂ ਇੱਕ ਮੰਗ ਕੀਤੀ ਹੈ ਜਥੇਦਾਰ ਸਾਹਿਬ ਤੋਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ, ਕਿ ਫਖਰੇ ਕੌਮ ਜਿਹੜਾ ਵਾਪਸ ਲਿਆ ਗਿਆ ਸੀਗਾ ਪਿਛਲੇ ਸਮੇਂ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ, ਉਹਦੇ ਤੇ ਮੁੜ ਗੌਰ ਕੀਤੀ ਜਾਵੇ। ਕਿਵੇਂ ਦੇਖਦੇ ਆ ਇਹਨੂੰ?
ਮੈਂ ਇਹਦੇ ਬਾਰੇ ਨਹੀਂ ਕੁਝ ਕਹੂੰਗਾ ਕਿਉਂਕਿ ਅਕਾਲ ਤਖਤ ਸਾਹਿਬ ਦੇ ਨਾਲ ਹੈਗੀ ਆ, ਉਹ ਇਹਨਾਂ ਦਾ ਹੈਗਾ ਕਿ ਫਖਰੇ ਕੌਮ ਜਿਹੜਾ ਹੈਗਾ ਵਾਪਸ ਲੈਣ ਨਾਲ ਉਹਨਾਂ ਦੀ ਉਹਨਾਂ ਦੀ ਲੋਕਾਂ ਦੇ ਮਨਾਂ ਦੇ ਵਿੱਚ ਇੱਜ਼ਤ ਜਿਹੜੀ ਹੈਗੀ ਆ ਕੀ ਫਰਕ ਪਿਆ ਵਾ, ਜਾਂ ਵਾਪਸ ਦੇਣ ਨਾਲ ਫਿਰ ਕੀ ਹੋਊਗਾ।
ਜੀ ਹੂੰ ਜੀ ਜੀ ਜੀ।
ਉਹ ਫਿਰ ਨਾ ਮੈਂ ਪਰਸਨਲ ਮੇਰਾ ਇਹ ਵਿਊ ਪੁਆਇੰਟ ਹੈਗਾ ਵੀ ਸਾਡੀਆਂ ਉਹ ਸੰਸਥਾਵਾਂ ਜਿਹੜੀਆਂ ਅਕਾਲ ਤਖਤ ਸਾਹਿਬ ਹੈਗਾ ਵਾ ਜਾਂ ਜਿਹੜੇ ਹੋਰ ਸਿੰਘ ਸਾਹਿਬ ਹੈ ਨੇ, ਉਹਨਾਂ ਜਿੱਦਾਂ ਉਹਨਾਂ ਕਿਹਾ ਸੀ ਵੀ ਉਹਨਾਂ ਦੀ ਵੀ ਉਹਨਾਂ ਜ਼ਿੰਮੇਵਾਰੀ ਜਾਂ ਜਿਹੜੀਆਂ ਮਸਲੇ ਕਮਿਊਨਿਟੀ ਨੂੰ ਇੱਥੇ ਦੇਸ਼ ਦੇ ਵਿੱਚ ਵਿਦੇਸ਼ ਦੇ ਵਿੱਚ ਜਿਹੜੇ ਹੈਗੇ ਆ, ਜਿਹੜੇ ਲੋਕਾਂ ਨੂੰ ਜੋੜਦੇ ਆ, ਉਹ ਵੀ ਉਹਨਾਂ ਦੇ ਪਾਸੇ ਵਾਲੇ ਪਾਸੇ ਹੈਗੇ ਉਹਦੇ ਵਿੱਚੋਂ। ਤੇ ਕਿਉਂਕਿ ਸਿੱਖ ਸਮਾਜ ਸਾਰੇ ਪਾਸੇ ਜਿਹੜਾ ਹੈਗਾ ਵਰਟੀਕਲ ਹੋਰੀਜ਼ੋਨਟਲ ਵੰਡਿਆ ਵੀ ਹੈਗਾ ਵਿਚਾਰਧਾਰਾ ਦੇ ਵਿੱਚ, ਪਰ ਕੁਝ ਸਾਡੀਆਂ ਚੀਜ਼ਾਂ ਹੈਗੀਆਂ ਕਿ ਅਸੀਂ ਮਿਨੋਰਟੀ ਹਾਂ।
ਹੂੰ ਹੂੰ ਜੀ।
ਇਸ ਤਰੀਕੇ ਦੇ ਨਾਲ ਜਿਹੜਾ ਖਾਸ ਕਰਕੇ ਕਿਉਂਕਿ ਅਕਾਲ ਤਖਤ ਸਾਹਿਬ ਵੀ ਜਿਹੜਾ ਸਾਡਾ ਹੈਗਾ ਨਾ, ਉਹ ਇੱਕ ਤਖਤ ਵਾ, ਔਰ ਉਹ ਤਖਤ ਦੀ ਬਹੁਤ ਇਤਿਹਾਸ ਰਿਹਾ ਵਾ ਕਿ ਉਹਨੇ ਵੱਡੇ ਵੱਡੇ ਤਖਤਾਂ ਦੇ ਜਿਹੜੇ ਆ ਨਾ ਉਹਨਾਂ ਉਹਨਾਂ ਦਾ ਸਿਰ ਜਿਹੜੇ ਮਤਲਬ ਝੁਕਾਏ ਉੱਥੇ ਆਣ ਕੇ।
ਹੂੰ ਜੀ। ਹੂੰ ਹੂੰ ਜੀ ਜੀ ਬਿਲਕੁਲ।
ਰਾਜੇ ਮਹਾਰਾਜੇ ਵੀ ਆਏ ਆ ਇੱਥੇ, ਰਾਸ਼ਟਰਪਤੀ ਵੀ ਆਏ ਆ ਇੱਥੇ, ਪ੍ਰਧਾਨ ਮੰਤਰੀਆਂ ਨੇ ਵੀ ਉਹਦੇ ਬਾਰੇ ਜੋ ਜਿਹੜਾ ਹੈਗਾ ਸੀ ਜੋ ਜੋ ਕੁਝ ਵਾਪਰਿਆ ਸੀ ਉਹਦੇ ਬਾਰੇ ਕਿਹਾ ਸੀ ਵੀ ਇਹਦਾ ਨਹੀਂ ਹੋਣਾ ਚਾਹੀਦਾ, ਮਾਫੀ ਮੰਗਣ ਵਾਲਾ ਕੰਮ ਲਾ ਲਓ ਤੁਸੀਂ, ਜਾਂ ਹੋਰ ਵੱਡੇ ਲੀਡਰਾਂ ਨੇ ਕੀਤਾ ਸੀਗਾ।
ਹੂੰ ਹੂੰ ਹੂੰ
ਇਸ ਕਰਕੇ ਇਹ ਹੁਣ ਆਪਣੇ ਤਰੀਕੇ ਨਾਲ ਕਰਨ ਜੋ ਉਹਨਾਂ ਨੇ ਕਰਨਾ, ਇਹਦੇ ਬਾਰੇ ਮੈਂ ਇਸ ਕਰਕੇ ਕੁਝ ਨਹੀਂ ਕਹੂੰਗਾ। ਪਰ ਕੀ ਉਹਦੇ ਨਾਲ ਫਖਰੇ ਕੌਮ ਵਾਪਸ ਆਉਣ ਦੇ ਨਾਲ ਅਕਾਲੀ ਦਲ ਇੱਕ ਰਾਜਨੀਤਿਕ ਪਾਰਟੀ ਨੂੰ ਕੋਈ ਫਾਇਦਾ ਹੋਊਗਾ ਜਾਂ ਨਹੀਂ ਹੋਊਗਾ, ਉਹ ਤਾਂ ਆਉਣ ਵਾਲਾ ਸਮਾਂ ਦੱਸੂਗਾ, ਜਾਂ ਇਹਨਾਂ ਨੂੰ ਜ਼ਿਆਦਾ ਉਸ ਬਾਰੇ ਜਿਹੜਾ ਹੋਊਗਾ ਨੌਲੇਜ ਹੋਊਗਾ।
ਹੂੰ ਹੂੰ। ਡਾਕਟਰ ਸਾਹਿਬ, ਇਹ ਸਾਰੇ ਪ੍ਰਕਰਨ ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਕਾਫੀ ਜ਼ਿਕਰੇ ਖਾਸ ਰਹੇ ਹੈ, ਤੇ ਅੱਜ ਜਦੋਂ ਇਹ ਚੋਣ ਹੁੰਦੀ ਹੈ, ਸੁਖਬੀਰ ਸਿੰਘ ਬਾਦਲ ਦੁਬਾਰਾ ਮੁੜ ਪ੍ਰਧਾਨ ਬਣਦੇ ਹੈ, ਤਾਂ ਉਹਨਾਂ ਦਾ ਜਿਹੜਾ ਪ੍ਰਤੀਕਰਮ ਆਉਂਦਾ ਸੋਸ਼ਲ ਮੀਡੀਆ ਉੱਤੇ, ਉਹ ਇਸ ਦਲ ਨੂੰ ਹਾਲੇ ਵੀ ਭਗੌੜਾ ਕਰਾਰ ਹੀ ਦੇਈ ਜਾ ਰਹੇ ਨੇ। ਹਾਲਾਂਕਿ ਜੇਕਰ ਭਗੌੜੇ ਸੀ ਤਾਂ ਉਹ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਜਿਹੜੇ ਮਰਿਆਦਾ ਮੁਤਾਬਕ ਸੇਵਾ ਉਹਨਾਂ ਨੇ ਪੁਗਾ ਲਈ। ਕਿਵੇਂ ਦੇਖਦੇ ਆ ਕਿ ਇਹ ਹੁਣ ਸਦਾ ਭਗੌੜੇ ਹੀ ਵੱਜਣਗੇ ਜਾਂ? ਜੀ ਡਾਕਟਰ ਸਾਹਿਬ।
ਨਹੀਂ, ਮੈਂ ਤਾਂ ਦੇਖੋ ਉਹ ਜਥੇਦਾਰ ਸਾਹਿਬ ਨੇ ਕਹਿਤਾ, ਉਹਨਾਂ ਦਾ ਆਪਣਾ ਵਿਊ ਪੁਆਇੰਟ ਹੈਗਾ।
ਜੀ।
ਅਜੇ ਇਹ ਲੋਕਾਂ ਦੇ ਭਗੌੜੇ ਆ, Punjab ਦੇ ਲੋਕਾਂ ਦੇ।
ਜੀ।
ਮੈਂ ਉਸ ਧਰਮ ਵਾਲੇ ਪਾਸੇ ਅਜੇ ਕਿ Punjab ਦੇ ਲੋਕਾਂ ਦਾ ਮਤਲਬ ਹੈਗਾ ਕਿ ਜਿਹੜੇ Punjab ਦੇ ਪੋਲੀਟੀਕਲ ਲੋਕ ਆ, ਜਿਹੜੇ ਵੋਟਰ ਹੈਗੇ ਆ, ਜਿਹੜੀ ਰਾਜਨੀਤਿਕ ਤਾਕਤ ਦਿੰਦੇ ਆ, ਜਿਹੜੀ ਤੁਹਾਨੂੰ ਧਰਮ ਜਿਹੜੇ ਐਕਸੈਪਟ ਕਰਦੇ ਆ, ਇਹ ਉਹਨਾਂ ਦੇ ਭਗੌੜੇ ਆ।
ਹੂੰ।
ਮੈਂ ਉਸ ਗੱਲੋਂ ਕਹਿ ਰਿਹਾ ਕਿ ਜਿਸ ਤਰੀਕੇ ਨਾਲ ਇਹਨਾਂ ਦਾ ਵੋਟ ਸ਼ੇਅਰ ਘਟਿਆ ਹੈ, ਜਿਸ ਤਰੀਕੇ ਨਾਲ ਇਹਨਾਂ ਦੀ ਪੋਲੀਟੀਕਲ ਇਹਨਾਂ ਕੋਲ ਚੈਲੰਜਸ ਹੈਗੇ ਆ, ਹਾਂ ਉੱਥੇ ਕਿੱਦਾਂ ਇਹਨਾਂ ਨੇ ਦੁਬਾਰਾ ਆਪਣੀ ਜਿਹੜੀ ਹੈਗੀ ਆ ਉਹਨੂੰ ਜਿਹੜਾ ਨਜਿੱਠਣਾ ਵਾ, ਉਹ ਵੱਡਾ ਚੈਲੰਜ ਹੈਗਾ।
ਹੂੰ।
ਅਜੇ ਇਸ ਤੋਂ ਬਾਅਦ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਾ, ਕਿ ਲੋਕਾਂ ਦੀ ਕਚਹਿਰੀ ਜਾ ਕੇ ਜਿਹੜੇ ਲੋਕਾਂ ਦੇ ਮੁੱਦੇ ਆ, ਮੈਂ ਉਹਤੇ ਫੋਕਸ ਕਰੂੰਗਾ।
ਹੂੰ ਹੂੰ।
ਚਾਹੇ ਕਿਸਾਨੀ ਦਾ ਮੁੱਦਾ ਸੀਗਾ, ਚਾਹੇ ਇਹਨਾਂ ਦੇ ਸਮੇਂ ਦੇ ਵਿੱਚ ਹੋਈਆਂ ਬੇਹੁਰਮਤੀਆਂ ਹੋਈਆਂ ਸੀਗੀਆਂ, ਜਾਂ ਇਹ ਲਾਅ ਐਂਡ ਦਾ ਮੁੱਦਾ ਸੀਗਾ, ਜਾਂ ਹੋਰ ਬਹੁਤ ਕੁਝ ਹੋਇਆ ਸੀਗਾ, ਮਤਲਬ ਜਿਸ ਕਿਸਮ ਦਾ ਹੋਇਆ, ਜਾਂ ਇਹਨਾਂ ਬਾਰੇ ਪਰਸੈਪਸ਼ਨ ਬਣੀਆਂ ਸੀਗੀਆਂ, ਜਿਸ ਤਰੀਕੇ ਦੇ ਨਾਲ ਬੱਸਾਂ ਵਾਲਾ ਕਾਂਡ ਸੀਗਾ, ਜਾਂ ਤੁਹਾਡਾ ਕੇਬਲ ਵਾਲਾ ਸੀਗਾ, ਜਾਂ ਰੇਤ ਬਜਰੀ ਵਾਲਾ ਸੀ, ਜਾਂ ਸ਼ਰਾਬ ਵਾਲਾ ਸੀ, ਜਾਂ ਬਦਮਾਸ਼ੀ ਗੁੰਡਾਗਰਦੀ ਵੀ ਹੈਗੀ ਬਹੁਤ ਹੋਈ ਉਸ ਸਮੇਂ ਦੇ ਵਿੱਚ, ਲੋਕਾਂ ਨਾਲ ਧੱਕਾ ਵੀ ਹੋਇਆ, ਹਲਕਾ ਇੰਚਾਰਜ ਦੇ ਆਮ ਲੋਕਾਂ ਨੂੰ ਉਹ ਹੋ ਗਏ, ਅਫਸਰਾਂ ਦੇ ਨਾਲ ਜਿਸ ਤਰੀਕੇ ਨਾਲ ਇਹਦੇ ਥੱਲੜੇ ਲੈਵਲ ਦੇ ਲੀਡਰਾਂ ਨੇ ਬਦਤਮੀਜ਼ੀ ਕੀਤੀ ਆ, ਹੂੰ ਜਾਂ ਜਿਸ ਤਰੀਕੇ ਨਾਲ ਇੱਕ ਉਹ ਕਿਓਸ ਪੈਦਾ ਕੀਤੀ ਜਿਹਨੇ ਲੋਕਾਂ ਦੇ ਮਨਾਂ 'ਚ ਡਰ ਪੈਦਾ ਕੀਤਾ, ਹੂੰ ਮੇਰਾ ਪੁਆਇੰਟ ਇਹ ਹੈਗਾ ਵੀ ਉੱਥੋਂ ਜਿਹੜਾ ਲੋਕਾਂ ਦੇ ਮਨਾਂ ਤੋਂ ਲੱਥੇ, ਮੈਂ ਰਾਜਨੀਤਿਕ ਤੌਰ ਤੇ ਲੋਕਾਂ ਦੇ ਭਗੌੜੇ ਹੈਗੇ ਆ, ਉੱਥੇ ਕਿੱਦਾਂ ਦੁਬਾਰਾ ਜਾ ਕੇ ਲੋਕਾਂ ਨੂੰ ਕੌਨਫੀਡੈਂਸ ਲੈਂਦੇ ਆ ਜਾਂ ਲੋਕ ਇਹਨਾਂ ਨੂੰ ਕੌਨਫੀਡੈਂਸ ਲੈਂਦੇ ਆ, ਤਾਂ ਕਿ ਅਸਲੀ ਟੈਸਟ ਜਿਹੜਾ ਹੈਗਾ ਵਾ ਉਹ ਅਜੇ ਪਿਆ ਵਾ।
ਓਕੇ ਜੀ। ਜੀ ਜੀ। ਹੂੰ। ਹੂੰ ਹੂੰ। ਜੀ। ਜੀ ਜੀ। ਹੂੰ ਹੂੰ ਜੀ।
ਇਹ ਤੇ ਸ਼ੁਰੂਆਤ ਉਹਦੇ ਵਿੱਚੋਂ, ਕਿਉਂਕਿ ਪੋਲੀਟੀਕਲ ਪਾਰਟੀ ਆ, ਪੋਲੀਟੀਕਲ ਪਾਰਟੀ ਨੇ ਤਾਕਤ ਲੈਣੀ ਹੁੰਦੀ, ਜਿੱਦਾਂ ਉਹ ਕਹਿੰਦੇ ਵੀਹ ਸੌ ਸਤਾਈ ਚ ਆਉਣੀ ਆ, ਤਾਕਤ ਲੈਣ ਲਈ ਲੋਕਾਂ ਕੋਲ ਵੋਟ ਲੈਣੀ ਆ।
ਹੂੰ।
ਇਦਾਂ ਤਾਂ ਨਹੀਂ ਹੋ ਸਕਦਾ ਜੋ ਕਿ ਆਮ ਤੌਰ ਤੇ ਹੁੰਦਾ ਵੀ ਇਦਾਂ ਵੋਟਾਂ ਪੈ ਜਾਣਗੀਆਂ। Punjab ਦੇ ਵੋਟਰ, Punjab ਦੇ ਲੋਕ ਪੋਲੀਟੀਕਲ ਆਟੋਨਮਸ ਹੈਗੇ ਆ, ਆਪਣੀ ਮਰਜ਼ੀ ਕਰਦੇ ਆ। ਤੁਸੀਂ ਦਿਲਾਂ 'ਚ ਬਹਿ ਕੇ ਤੇ ਉਹਨਾਂ ਦੇ ਰਾਜ ਕਰ ਸਕਦੇ ਜੋ, ਪਰ ਜੇ ਤੁਸੀਂ ਹੋਰ ਤਰੀਕੇ ਨਾਲ ਕਰਦੇ ਤਾਂ ਉਹ ਨਹੀਂ ਹੈਗੇ।
ਹੂੰ ਹੂੰ ਜੀ। ਹੂੰ ਹੂੰ।
ਲੋਕਾਂ ਦੇ ਵਿੱਚ ਇਹ ਆਪਣੀ ਸਾਖ ਨੂੰ ਕਿੱਦਾਂ ਦੁਬਾਰਾ ਬਣਾਉਂਦੇ ਆ ਔਰ ਲੋਕੀ ਇਹਨਾਂ ਨੂੰ ਐਕਸੈਪਟ ਕਰਦੇ ਆ, ਆਪਣੇ ਗਲ ਲਾਉਂਦੇ ਆ, ਉਹ ਵੱਡਾ ਸਵਾਲ।
ਹੂੰ। ਡਾਕਟਰ ਸਾਹਿਬ, ਆਪਾਂ ਦੇਖੀਏ ਕਿ ਅੱਜ ਇਸ ਧਿਰ ਨੇ ਤਾਂ ਜਿਹੜਾ ਭਰਤੀ ਵਾਲਾ ਮਾਮਲਾ ਕਰੀਬ ਕਹਿ ਸਕਦੇ ਹਾਂ ਕਿ ਕੰਪਲੀਟ ਕਰ ਲਿਆ, ਨਵੀਂ ਚੋਣ ਹੋ ਗਈ, ਤੇ ਸੁਧਾਰ ਧਿਰ ਜਾਂ ਪੰਜ ਮੈਂਬਰੀ ਕਮੇਟੀ ਹਾਲੇ ਉਸ ਮੁਹਿੰਮ ਨੂੰ ਅੱਗੇ ਜਾਰੀ ਰੱਖ ਰਹੀ ਹੈ। ਕੀ ਮੰਨਦੇ ਆ ਉਹਨਾਂ ਦਾ ਰਾਜਸੀ ਭਵਿੱਖ ਕਿੱਥੇ ਜਾ ਕੇ ਖੜੇਗਾ, ਕਿਵੇਂ ਰਹੇਗਾ ਉਹਨਾਂ ਦਾ? ਜੀ।
ਵੇਖੋ, ਆਮ ਤੌਰ ਤੇ ਖੜੇ ਤਾਂ ਨਾ ਖਾਲਸਾ ਕਹਿੰਦੇ ਹੁੰਦੇ ਆ, ਹੈਂ, ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਲਿਆ।
ਜੀ।
ਅੱਛਾ, ਦੂਸਰੇ ਪਾਸੇ ਨੈਚੁਰਲੀ ਉਹਨਾਂ ਲਈ ਚੈਲੰਜ ਵੱਡਾ ਹੈਗਾ। ਚੈਲੰਜ ਇਸ ਕਰਕੇ ਉਹਨਾਂ ਲਈ ਵੱਡਾ ਹੈਗਾ ਕਿ ਉਹਨਾਂ 'ਚ ਵੀ ਜਿਹੜੇ ਲੀਡਰ ਹੈਗੇ ਆ, ਕੱਲ੍ਹ ਨੂੰ ਦੇਖਣਗੇ ਵੀ ਇਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਲਿਆ, ਕਿਉਂਕਿ ਹੋਲ ਹਾਰਟਡਲੀ ਕਰਨਾ ਤੇ ਬਹੁਤ ਉਹ ਹੋ ਜਾਂਦਾ।
ਹੂੰ।
ਉਹ ਤਾਂ ਹੁੰਦੀਆਂ ਜੇ ਤੁਹਾਡਾ ਸੰਗਠਨ ਬਹੁਤ ਤਕੜਾ ਹੋਵੇ, ਜਿਹੜੀ ਹੈਗੀ ਲੋਕਾਂ ਦੇ ਵਿੱਚ ਜਾ ਰਹੇ, ਲੋਕਾਂ ਨੂੰ ਚੰਗਾ ਰਿਸਪੌਂਸ ਮਿਲ ਰਿਹਾ, ਪਰ ਉਹਨੂੰ ਕਿਸ ਤਰੀਕੇ ਨਾਲ ਆਰਗੇਨਾਈਜ਼ ਕਰਦੇ ਆ, ਕਿਸ ਤਰੀਕੇ ਦੇ ਨਾਲ ਉਹਨੂੰ ਜਿਹੜਾ ਆਪਣੇ ਇਹ ਵੀ ਹੁੰਦਾ ਪਿੰਡਾਂ 'ਚ ਦੇਖਿਆ ਜਾਂ ਆਪਾਂ ਵਿੱਚ ਵੀ ਯਾਰ ਉਹ ਚੱਲ ਠੀਕ ਆ, ਕਰ ਲੈਣ ਦੋ, ਇੱਕ ਹੀ ਬਣੂਗਾ, ਇਹ ਬਣੂਗਾ ਤੇ ਫਿਰ ਹੋਰ ਵੰਡ ਪੈ ਜੂਗੀ।
ਜੀ। ਹੂੰ ਜੀ।
ਜਿਸ ਜੋਸ਼ ਖਰੋਸ਼ ਦੇ ਨਾਲ ਉਹ ਕੰਮ ਕਰ ਰਹੇ ਸੀ, ਹੋ ਸਕਦਾ ਉਹਦੇ ਉੱਤੇ ਥੋੜਾ ਬਹੁਤਾ ਫਰਕ ਪਵੇ, ਪਰ ਇਹ ਡਿਪੈਂਡ ਕਰਦਾ ਵੀ ਉਹ ਇਸ ਨੂੰ ਕਿਸ ਲੌਜੀਕਲ ਐਂਡ ਤੱਕ ਜਾਂਦੇ ਆ ਤੇ ਕੀ ਉਹ ਪੁਰਾਣੀ ਰਵਾਇਤ ਹੀ ਕਾਇਮ ਹੋਊਗੀ ਵੀ ਇੱਕ ਅਕਾਲੀ ਦਲ ਹੈਗਾ ਵਾ, ਇੱਕ ਮੁੜ ਕੇ ਉਹਦਾ ਹੋਰ ਬਣ ਜਾਊਗਾ।
ਹੂੰ ਜੀ।
ਅਸਲ ਦੇ ਵਿੱਚ ਇਹਨਾਂ ਦਾ ਅਸਲੀ ਟੈਸਟ ਜਿਹੜਾ ਹੋਊਗਾ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ, ਉਹਦੇ ਉਹਦੇ ਉੱਤੋਂ ਨਿਕਲਣਾ ਹੈ, ਕਿਉਂਕਿ ਆਮ ਤੌਰ ਤੇ ਗਿਣਿਆ ਜਾਂਦਾ ਕਿ ਜਿਹੜੀ ਜਿਹੜੀ ਧਿਰ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿਹੜਾ ਹੁੰਦਾ ਦਬਦਬਾ ਹੁੰਦਾ ਵਾ, ਉਹੀ ਅਸਲੀ ਅਕਾਲੀ ਦਲ ਹੁੰਦਾ।
ਹੂੰ ਜੀ।
ਇਹਨਾਂ ਕੋਲ ਸੰਗਠਨ ਵੱਡਾ ਹੈ, ਇਹਨਾਂ ਕੋਲ ਦਫ਼ਤਰ ਹੈ, ਇਹਨਾਂ ਕੋਲ ਰਿਸੋਰਸਸ ਹੈ, ਇਹਨਾਂ ਕੋਲ ਮੈਨ ਪਾਵਰ ਉਸ ਕਿਸਮ ਦੀ ਹੈਗੀ ਆ, ਮਸ਼ੀਨਰੀ ਵੀ ਹੈਗੀ ਆ, ਸਾਰਾ ਕੁਝ ਹੈਗਾ।
ਜੀ।
ਤੇ ਇਸ ਕਰਕੇ ਇਹ ਕਿਸਮ ਦਾ ਇੱਕ ਸਟੈਪ ਤਾਂ ਅੱਗੇ ਲੈ ਗਏ ਆ। ਹੂੰ ਉਹਨਾਂ ਤੇ ਡਿਪੈਂਡ ਕਰਦਾ ਵੀ ਉਹ ਕਿਸ ਤਰੀਕੇ ਨਾਲ ਇਹਨਾਂ ਦੇ ਬਰਾਬਰ ਆਉਂਦੇ ਆ ਜਾਂ ਕੋਈ ਹੋਰ ਤਰੀਕਾ ਅਡਾਪਟ ਕਰਦੇ ਆ ਜਾਂ ਕਿਸ ਕਿਸਮ ਦੀ ਮਾਸ ਮੋਬਿਲਾਈਜੇਸ਼ਨ ਕਰਦੇ ਆ, ਕਿਉਂਕਿ ਇਹ ਤਾਂ ਨਹੀਂ ਹੈਗਾ ਵੀ ਸਾਰਾ ਸਿੱਖ ਜਾਂ ਸਾਰਾ ਇਹ ਅਕਾਲੀਆਂ 'ਚ ਵੰਡਿਆ ਹੈਗਾ।
ਹੂੰ ਜੀ।
ਸਿੱਖ ਜਿਹੜੇ ਉਹ ਕਾਂਗਰਸੀ ਵੀ ਹੈਗੇ ਆ, ਸਿੱਖ ਤੇ ਬੀਜੇਪੀ ਨਾਲ ਵੀ ਚਲੇ ਗਏ, ਹੋਰ ਪਾਰਟੀਆਂ ਛੋਟੀਆਂ ਮੋਟੀਆਂ ਪਾਰਟੀਆਂ ਨਾਲ ਵੀ ਹੈਗੇ ਆ।
ਹੂੰ ਜੀ।
ਤੇ ਚੈਲੰਜ ਤਾਂ ਉਹਨਾਂ ਲਈ ਵੀ ਵੱਡਾ, ਇਹਨਾਂ ਲਈ ਵੀ ਚੈਲੰਜ ਖਤਮ ਨਹੀਂ ਹੋਇਆ, ਇਹਨਾਂ ਲਈ ਸ਼ੁਰੂ ਹੋਇਆ, ਪਰ ਉਹਨਾਂ ਨੇ ਤਾਂ ਜੇ ਉਸ ਪੋਜੀਸ਼ਨ ਦੇ ਵਿੱਚ ਆਉਣਾ ਵਾ, ਜਿਹਦੇ ਲਈ ਅਜੇ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਹੀ ਦੱਸੂਗਾ।
ਹੂੰ ਹੂੰ ਜੀ ਬਿਲਕੁਲ। ਖੈਰ, ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਸਾਡੇ ਨਾਲ ਜਿਹੜੇ ਵਧੇਰੇ ਜਾਣਕਾਰੀ ਲਈ ਜੁੜੇ ਰਹੇ ਸਨ ਉੱਘੇ ਲੇਖਕ ਤੇ ਵੱਡੇ ਰਾਜਸੀ ਮਾਹਰ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
Thank you ਜੀ, thank you, thank.
E-Mission Punjabi.